ਇੱਕ ਪਿੰਡ 'ਚ ਨਾ ਤਿੰਨ ਬੰਦੇ, ਤਿੰਨੇ ਨਾ- ਨਾ ਕੰਮ ਬੰਦੇ। ਉਹਨਾਂ ਪਿੰਡ 'ਚ ਕੀ ਕਰਨਾ ਵੀ ਰਾਤ ਨੂੰ ਅੱਜ ਬੈਠੇ ਤੇ ਕਹਿੰਦੇ, ਇੱਕ ਕਹਿੰਦਾ ਵੀ ਇਦਾਂ ਕਰੀਏ, ਪਿੰਡ ਦੇ ਜਿਹੜੇ ਸਾਡੇ ਖੇਤ ਨੇ ਨਾ, ਇੱਥੇ ਗੰਨੇ ਲਾ ਦਈਏ। ਦੂਜਾ ਕਹਿੰਦਾ ਜੇ ਇੱਥੇ ਗੰਨੇ ਲਾਤੇ ਤਾਂ ਲੋਕਾਂ ਪਿੰਡ ਵਾਲਿਆਂ ਚੁੱਪਣੇ ਚ ਚਾਲੂ ਕਰ ਦੇਣੇ। ਇੱਕ ਕਹਿੰਦਾ ਜੀ ਛੱਲੀਆਂ ਬੀਜ ਦਿਓ, ਕਹਿੰਦਾ ਪਿੰਡ ਵਾਲੇ ਇਹ ਖਾ ਜਾਣਗੇ। ਕਹਿੰਦਾ ਇਦਾਂ ਕਰੋ, ਪਹਿਲਾਂ ਪਿੰਡ ਵਾਲਿਆਂ ਦਾ ਇੰਤਜ਼ਾਮ ਕਰੀਏ। ਉਹਨਾਂ ਲੱਕੜਾਂ ਇਕੱਠੀਆਂ ਕੀਤੀਆਂ, ਪਿੰਡ ਦੇ ਆਲੇ ਦੁਆਲੇ ਖਿਲਾਰ ਕੇ ਪਿੰਡ ਵਾਲਿਆਂ ਪਿੰਡ ਵਾਲਿਆਂ ਨੂੰ ਅੱਗ ਲਾਤੀ। ਤੇ ਮੁੜ ਕੇ ਜਦੋਂ ਪਿੰਡ ਵਾਲੇ ਤੜਫਣ, ਉਹ ਕਹਿਣ ਲੈ ਚੂਪੋ ਸਾਡੀਆਂ ਛੱਲੀਆਂ, ਠੀਕ ਹੈ, ਤੋੜੋ ਸਾਡੇ ਗੰਨੇ। ਭਾਵੇਂ ਗੰਨੇ ਲਾਏ ਨਹੀਂ, ਪਿੰਡ ਨੂੰ ਅੱਗ ਲਾਤੀ, ਛ- ਛੱਲੀ ਬੀਜੀ ਨਹੀਂ, ਪਿੰਡ ਨੂੰ ਅੱਗ ਲਾਤੀ। ਇਹੀ ਪੰਜਾਬ ਦੇ ਹਾਲ ਜਿੰਨੇ ਨੇ ਬਾਨਵੇਂ ਦੇ ਬਾਨਵੇਂ ਸਾਰੇ ਐਮਐਲਏ ਦੇ ਇਹੋ ਹੀ ਆ। ਕੋਈ ਕੰਮ ਕੀਤਾ ਧਾਰੀਵਾਲ ਨੇ ਕੀਤਾ ਅਜਨਾਲੇ ਹਲਕੇ ਦਾ? ਇੱਕ ਵੀ ਦੱਸੋ ਕੰਮ ਕੋਈ ਕੀਤਾ? ਜਦੋਂ ਜਾਂਦੇ ਆ ਧਾਰੀਵਾਲ ਤਾਂ ਕਦੀ ਮਿਲਿਆ ਨਹੀਂ। ਦਫ਼ਤਰ 'ਚ ਜਾ ਕੇ ਬੈਠੋ ਜੀ, ਇਹਦਾ ਮੁੰਡਾ ਬੈਠਾ, ਮੁੰਡਾ ਸਭ ਤੋਂ ਨਿਹਾਇਤ ਨਿਕੰਮਾ। ਬੇਸ਼ੱਕ ਉਹਨੂੰ ਸਾਹਮਣੇ ਮੇਰੇ ਇੰਟਰਵਿਊ ਤੇ ਬਿਠਾ ਲਓ। ਮੈਂ ਧਾਰੀਵਾਲ ਨੂੰ ਵੀ ਚੈਲੰਜ ਕਰਦਾ, ਧਾਰੀਵਾਲ ਨੂੰ ਖੁੱਲ੍ਹ ਕੇ ਚੈਲੰਜ ਕਰਦਾ, ਜਦੋਂ ਮਰਜ਼ੀ ਆ ਕੇ। ਭਗਵੰਤ ਮਾਨ ਕਹਿੰਦਾ ਮੇਰੇ ਨਾਲ ਡਿਬੇਟ ਕਰੋ, ਮੈਂ ਕਹਿੰਦਾ ਧਾਰੀਵਾਲ ਨੂੰ ਜਦੋਂ ਮਰਜ਼ੀ ਮੇਰੇ ਨਾਲ ਇੱਕ ਪਲੇਟਫਾਰਮ ਤੇ ਬਹਿ ਕੇ ਜਿਹੜੇ ਮਰਜ਼ੀ ਚੈਨਲ ਤੇ ਮੇਰੇ ਨਾਲ ਡਿਬੇਟ ਕਰੇ ਅਜਨਾਲੇ ਹਲਕੇ ਵਾਸਤੇ, ਮੈਂ ਕਰਨ ਲਈ ਤਿਆਰ ਹਾਂ। ਇਹਨੇ ਸਭ ਤੋਂ ਵੱਧ ਸਾਡੇ ਅਜਨਾਲੇ ਹਲਕੇ ਦਾ ਬੇੜਾ ਕੀਤਾ ਕਰਕੇ ਤੇ ਧਾਰੀਵਾਲ ਨੇ ਕੀਤਾ।
ਅੱਛਾ ਜੀ।
ਠੀਕ ਹੈ ਜੀ। ਆ ਪਵਿੱਤਰ ਸਿੰਘ ਨੇ, ਇਹਨਾਂ ਨੇ ਆਪਣੇ ਘਰ ਦੀਆਂ ਚੀਜ਼ਾਂ ਵੇਚ ਕੇ ਉਸ ਪਾਰਟੀ ਨੂੰ ਸਥਿਰ ਕੀਤਾ। ਡੀਜੇ ਇਹਦੇ ਕੋਲ ਸੀ, ਘਰ ਦਾ ਸਿਸਟਮ ਸੀ, ਇਹਨੇ ਲਾਇਆ। ਇਹਨੂੰ ਵਿਸ਼ਵਾਸ ਨਾਲੇ ਹਲਕੇ ਚੋਂ ਪੁੱਛਿਆ, ਸਭ ਤੋਂ ਪੁਰਾਣਾ ਵਲੰਟੀਅਰ। ਹਾਲਾਂਕਿ ਇਹ ਟਿ- ਟਿਕਟ ਦਾ ਚਾਹਵਾਨ ਸੀ, ਪਾਰਟੀ ਦਿੱਲੀੋਂ ਆਉਂਦੀ ਰਹੀ, ਇਹਨੂੰ ਕਹਿੰਦੀ ਰਹੀ ਵੀ ਤੂੰ ਟਿਕਟ ਲੜ ਤੇ ਅਸੀਂ ਤੈਨੂੰ ਟਿਕਟ ਦਿੰਦੇ ਆ, ਤੂੰ ਇਲੈਕਸ਼ਨ ਲੜੇ। ਵਿਚਾਰਾ ਕਹਿੰਦਾ ਵੀ ਨਹੀਂ, ਮੈਂ ਜਿੰਨੇ ਕੋ ਜੋਗਾ ਮੈਂ ਓਨਾ ਕਰਦਾ, ਪਰ ਇਹਦੇ ਕੋਲੋਂ ਕੀ ਰਹਿ ਗਿਆ?
ਚੀਜ਼ ਮਤਲਬ ਵੇਖੀ ਨਾ ਮੈਂ ਵੀ ਇਹ ਕਰਪਟ ਸਿਸਟਮ ਆ ਤੇ ਇੱਕ ਬੰਦਾ ਹੁੰਦਾ ਜਿਹੜਾ ਚੋਰ ਬਣ ਕੇ ਲੁੱਟਦਾ ਕਿਸੇ ਨੂੰ, ਉਹਦਾ ਕਿਸੇ ਨੂੰ ਦੁੱਖ ਨਹੀਂ ਹੁੰਦਾ।
ਹੂੰ।
ਤੇ ਮੈਂ ਤੁਹਾਨੂੰ ਭਰੋਸੇ 'ਚ ਲੈ ਕੇ ਤੁਹਾਡੇ ਘਰ ਦਾ ਮੈਂਬਰ ਬਣ ਕੇ ਤੁਹਾਨੂੰ ਜਦੋਂ ਲੁੱਟਾਂਗਾ ਨਾ, ਤੁਹਾਨੂੰ ਉਹਨਾਂ ਚੋਰੀ ਦਾ ਦੁੱਖ ਨਹੀਂ ਹੋਣਾ ਜਿੰਨਾ ਤੁਹਾਨੂੰ ਇਸ ਗੱਲ ਦਾ ਦੁੱਖ ਹੋਏਗਾ ਕਿ ਯਾਰ ਇਹਨੇ ਮੇਰੇ ਨਾਲ ਧੋਖਾ ਕੀਤਾ। ਤੇ ਸਾਡੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਲੀਡਰਾਂ ਨੇ ਤੇ ਦਿੱਲੀ ਵਾਲਿਆਂ ਨੇ ਵੀ ਧੋਖਾ ਹੀ ਕੀਤਾ।
ਧਾਰੀਵਾਲ ਸਾਹਿਬ ਜਿਹੜਾ ਵਾ ਹੁਣ ਆਮ ਆਦਮੀ ਪਾਰਟੀ ਦੇ ਮੋਢਿਆਂ ਤੇ ਰੱਖ ਕੇ ਚਲਾ ਰਿਹਾ। ਜਿੰਨੇ ਵੀ ਅਜਨਾਲਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਆ, ਇੱਕ ਮੈਂ ਬਹੁਤਿਆਂ ਦੀ ਨਹੀਂ ਗੱਲ ਕਰਦਾ, ਇੱਕ ਵੀ ਵਲੰਟੀਅਰ ਧਾਰੀਵਾਲ ਨੇ ਸਾਂਭਿਆ ਜਾਂ ਉਹਨੂੰ ਕੋਈ ਅਹੁਦਾ ਦਿੱਤਾ ਹੈ? ਅਜਨਾਲੇ ਹਲਕੇ ਦੇ ਵਿੱਚ ਤੁਸੀਂ ਵੇਖ ਲਓ, ਜਿਹੜਾ ਆਪਣਾ ਚੇਤਨਪੁਰੀਆ ਬੱਬੂ ਆ, ਉਹਨੂੰ ਚੇਅਰਮੈਨ ਕਮੇਟੀ ਦਾ ਲਾਇਆ।
ਹਾਂਜੀ,
ਇੱਕ ਵੀ ਵੋਟ ਉਹਨੇ ਕਿਤੇ ਅਜਨਾਲੇ ਹਲਕੇ ਵਿੱਚ ਪਾਰਟੀ ਵਾਸਤੇ ਮੰਗੀ ਹੈ? ਤੇ ਉਹਦਾ ਆਪਣਾ ਪਰਿਵਾਰ ਬਾਹਰ, ਕੀ ਉਹਨੂੰ ਦੇਣਾ ਸਾਡੀ ਪਾਰਟੀ ਨੂੰ?
ਧਾਰੀਵਾਲ ਪੈਂਦਿਆਂ ਕਹਿੰਦਾ ਹੁੰਦਾ ਸੀ ਕਿ ਜਦੋਂ ਇਹ ਪਾਰਟੀ ਬਣੇਗੀ, ਮੈਂ ਤਾਂ ਇੱਕ ਆਮ ਜਿਹਾ ਬੰਦਾ ਰਵਾਂਗਾ ਤੇ ਮੇਰੇ ਕੋਲ ਇਹੋ ਹੀ ਮੋਬਾਈਲ ਹੋਣਾ ਟੁੱਟਾ ਜਿਹਾ ਤੇ ਇਹੀ ਚੱਲਿਆ ਕਰਨਾ, ਤੇ ਮੇਰੇ ਤੋਂ ਇਲਾਵਾ ਮੇਰੇ ਪਰਿਵਾਰ ਦੇ ਵਿੱਚੋਂ ਇਸ ਪਾਰਟੀ ਦਾ ਹਿੱਸੇਦਾਰ ਕੋਈ ਨਹੀਂ ਹੋਵੇਗਾ। ਅੱਜ ਅਸੀਂ ਜੇ ਅਸੀਂ ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਆ, ਮੰਨ ਲਓ ਦਫ਼ਤਰ ਦੇ ਵਿੱਚ ਜਾਂਦੇ ਆ, ਉੱਥੇ ਕੌਣ ਬੈਠਾ ਜੀ? ਉੱਥੇ ਨੂੰਹ ਬੈਠੀ ਹੈ। ਕੌਣ ਆ? ਨੂੰਹ ਕਿਹਦੀ ਹੈ ਜੀ? ਧਾਰੀਵਾਲ ਸਾਹਿਬ ਦੀ। ਬੇਟਾ ਬੈਠਾ ਜੀ, ਜਿਹੜਾ ਉੱਥੋਂ ਦੀ ਕਮਾਨ ਸੰਭਾਲ ਰਿਹਾ, ਜਿਹੜਾ ਸਾਡੇ ਪੂਰੇ ਅਜਨਾਲੇ ਦੇ ਪੁਰਾਣੇ ਵਲੰਟੀਅਰਾਂ ਦਾ ਬੇੜਾ ਗਰਕ ਕਰਨ ਵਾਲਾ ਖੁਸ਼ਪਾਲ ਸਿੰਘ ਉਹਦਾ ਮੁੰਡਾ ਹੈ। ਉਹਦਾ ਕਾਰਨ ਹੈ, ਵਜ੍ਹਾ ਇਹ ਆ ਕਿ ਜੋ ਵੀ ਬੰਦਾ ਜਾ ਕੇ ਮਿਲਦਾ ਧਾਰੀਵਾਲ ਸਾਹਿਬ ਨੂੰ ਤੇ ਮਿਲਦਾ ਨਹੀਂ। ਮੈਂ ਸਾਹਿਬ ਨਹੀਂ ਕਹਿਣਾ ਚਾਹੁੰਦਾ, ਸਾਹਿਬ ਤੇ ਇੱਕੋ ਹੀ ਸਾਡਾ ਗੁਰੂ ਗ੍ਰੰਥ ਸਾਹਿਬ, ਉਹ ਤੋਂ ਬਿਨਾਂ ਸਾਹਿਬ ਕੋਈ ਨਹੀਂ। ਦੂਜੀ ਗੱਲ ਹੈ ਵੀ ਇਹਦੀ ਧਾਰੀਵਾਲ ਦੀ ਵੀ ਕਿਸੇ ਦਾ ਜਿਹੜਾ ਪਹਿਲਾ ਦਾ ਫੋਨ ਨੰਬਰ ਸੀ, ਪਹਿਲਾ ਫੋਨ ਨੰਬਰ ਸੀ ਇਹ ਕਿਹਦਾ, ਕਿਸੇ ਵਲੰਟੀਅਰ ਦਾ ਫੋਨ ਨਹੀਂ ਚੁੱਕਦਾ। ਜਿੰਨੇ ਪੁਰਾਣੇ ਵਲੰਟੀਅਰ, ਕਾਰਨ ਉਹਨਾਂ ਦਾ ਇਹੋ ਕੋ ਵਿਚਾਰੇ ਆਮ ਘਰਾਂ 'ਚ ਉੱਠੇ ਲੋਕ ਸਨ ਜਿਨ੍ਹਾਂ ਨੇ ਪਾਰਟੀ ਨੂੰ ਉਭਾਰਿਆ ਤੇ ਸੱਤਾ ਵਿੱਚ ਲੈ ਕੇ ਆਏ। ਇੱਕ ਹੋਰ ਸੁਨੇਹਾ ਦੇਣਾ ਆਮ ਪਾਰਟੀ ਦੇ ਜਿੰਨੇ ਪੁਰਾਣੇ ਵਲੰਟੀਅਰ ਨੇ ਵੀ ਵੇਖੋ, ਧਾਰੀਵਾਲ ਸਾਹਿਬ ਜਿਹੜਾ ਵਾ ਹੁਣ ਆਮ ਆਦਮੀ ਪਾਰਟੀ ਦੇ ਮੋਢਿਆਂ ਤੇ ਰੱਖ ਕੇ ਚਲਾ ਰਿਹਾ। ਜਿੰਨੇ ਵੀ ਅਜਨਾਲਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਆ, ਇੱਕ ਮੈਂ ਬਹੁਤਿਆਂ ਦੀ ਨਹੀਂ ਗੱਲ ਕਰਦਾ, ਇੱਕ ਵੀ ਵਲੰਟੀਅਰ ਧਾਰੀਵਾਲ ਨੇ ਸਾਂਭਿਆ। ਸਰਪੰਚ ਦੀ ਗੱਲ ਵਿੱਚ ਰਹਿ ਗਈ ਵੀ ਉਹ ਉਹਨਾਂ ਨੇ ਹੀ ਇਹਨੂੰ ਦੇ ਕੇ ਆਪਣਾ ਦੇ ਆਏ ਪੇਪਰ ਪਿਆ ਲਓ ਜੀ, ਸਾਡੇ ਪਿੰਡੋਂ ਪੰਤਾਲੀ ਬੰਦਿਆਂ ਦੇ ਸਾਈਨ ਜੇ ਤੇ ਇਨਕੁਆਰੀ ਤੁਸੀਂ ਕਰਾਉਣੀ। ਫਿਰ ਉਹ ਸਰਪੰਚ ਦੇ ਘਰ ਨੇ ਸੁਨੇਹਾ ਪਾਇਆ, ਭਾਈ ਤੇਰੀ ਇਨਕੁਆਰੀ ਲੱਗਣ ਵਾਲੀ ਓ ਤੇ ਚੁੱਪ ਕਰਕੇ ਮੇਰੇ ਕੋਲ ਆ ਜਾ। ਇਹ ਫਿਰ ਸਾਨੂੰ ਸੁਨੇਹਾ ਆਇਆ ਵੀ ਜਿਹੜਾ ਉੱਡਦੀ ਉੱਡਦੀ ਗੱਲ ਹੈ ਵੀ ਢਾਈ ਤਿੰਨ ਲੱਖ ਰੁਪਈਆ ਸਰਪੰਚ ਸਾਹਿਬ ਨੇ ਚਾੜਿਆ ਤੇ ਉਹ ਜਿਹੜਾ ਬੰਦੇ ਦੀ ਇਨਕੁਆਰੀ ਧਾਰੀਵਾਲ ਸਾਹਿਬ ਲਾਉਣੀ ਚਾਹੁੰਦੇ ਸੀ, ਉਹ ਹੁਣ ਸਰਪੰਚ ਉਹਨਾਂ ਦੇ ਨਾਲ ਹੈ, ਪਿੰਡ ਦੇ ਕੰਮ ਉਹ ਕਰਵਾ ਰਿਹਾ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਪੁਰਾਣੇ ਵਰਕਰ, ਕੱਲਾ ਘੋਨੇਵਾਲ ਦਾ ਹਾਲ ਨਹੀਂ, ਪੂਰੇ ਅਜਨਾਲੇ ਹਲਕੇ ਦਾ ਇਸ ਤਰ੍ਹਾਂ ਵਾ। ਜਿਹੜੇ ਵੇਖੋ ਜੀ, ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਦੇ ਉੱਤੇ ਜੋ ਵੀ ਇਹਨਾਂ ਸਰਕਾਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਜੋ ਵੀ ਦਿੱਲੀਓਂ ਸਾਨੂੰ ਆਉਂਦਾ ਰਿਹਾ ਵੀ ਤੁਹਾਡੇ ਪੰਜਾਬ ਵਿੱਚ ਇਹਨਾਂ ਨੇ ਨਸ਼ਾ ਲਿਆਂਦਾ, ਇਹਨਾਂ ਵੀਆਈਪੀ ਕਲਚਰ ਲਿਆਂਦਾ ਜੀ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਅਸੀਂ ਵੀ ਇਹ ਗੱਲ ਨਾਲ ਸਹਿਮਤੀ ਪ੍ਰਗਟਾਈ ਕਿ ਅਸੀਂ ਆਪਣੇ ਪੰਜਾਬ ਦੇ ਸਾਡੇ ਵੱਡਿਆਂ ਵਡੇਰਿਆਂ ਨੇ ਬੜਾ ਵਧੀਆ ਪੰਜਾਬ ਨੂੰ ਸੰਘਰਸ਼ੀਲ ਦੇ ਵਿੱਚੋਂ ਦੇ ਲੰਘ ਕੇ ਪੰਜਾਬ ਨੂੰ ਬੜੀਆਂ ਬੁਲੰਦੀਆਂ ਤੇ ਲਿਆਂਦਾ ਤੇ ਇਹਨਾਂ ਪਾਰਟੀਆਂ ਕਰਕੇ ਸਾਡੀ ਜਿਹੜੀ ਪੰਜਾਬ ਦੀ ਛਤਾ ਥੋੜੀ ਥੱਲੇ ਚਲ ਗਈ ਹੈ। ਤੇ ਅਸੀਂ ਫਿਰ ਇਹਨਾਂ ਦੇ ਮਗਰ ਲੱਗ ਕੇ ਪਾਰਟੀ ਦਾ ਪ੍ਰਚਾਰ ਕੀਤਾ। ਚਲੋ ਪਾਰਟੀ ਹੋਂਦ ਵਿੱਚ ਅਸੀਂ ਲੈ ਕੇ ਆਏ ਤੇ ਅਸੀਂ ਮੇਨ ਚੀਜ਼ਾਂ ਸੀ ਸਾਡੀਆਂ ਜਿਹੜੀਆਂ ਪੰਜਾਬ ਦੇ ਵਿੱਚ, ਜਿੱਦਾਂ ਵੀਆਈਪੀ ਕਲਚਰ ਕਹਿੰਦੇ ਸੀ, ਧਾਰੀਵਾਲ ਸਾਹਿਬ ਕਹਿੰਦੇ ਸੀ ਵੀ ਅਸੀਂ ਜਦੋਂ ਆਮ ਆਦਮੀ ਪਾਰਟੀ ਬਣੇਗੀ, ਧਾਰੀਵਾਲ ਪੈਂਦਾ ਕਹਿੰਦਾ ਹੁੰਦਾ ਸੀ ਕਿ ਜਦੋਂ ਇਹ ਪਾਰਟੀ ਬਣੇਗੀ ਮੈਂ ਤਾਂ ਇੱਕ ਆਮ ਜਿਹਾ ਬੰਦਾ ਰਵਾਂਗਾ ਤੇ ਮੇਰੇ ਕੋਲ ਇਹੋ ਹੀ ਮੋਬਾਈਲ ਹੋਣਾ ਟੁੱਟਾ ਜਿਹਾ ਤੇ ਇਹੀ ਚੱਲਿਆ ਕਰਨਾ, ਤੇ ਮੇਰੇ ਤੋਂ ਇਲਾਵਾ ਮੇਰੇ ਪਰਿਵਾਰ ਦੇ ਵਿੱਚੋਂ ਇਸ ਪਾਰਟੀ ਦਾ ਹਿੱਸੇਦਾਰ ਕੋਈ ਨਹੀਂ ਹੋਵੇਗਾ। ਅੱਜ ਅਸੀਂ ਜੇ ਅਸੀਂ ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਜਾਂਦੇ ਆ, ਮੰਨ ਲਓ ਦਫ਼ਤਰ ਦੇ ਵਿੱਚ ਜਾਂਦੇ ਆ, ਉੱਥੇ ਕੌਣ ਬੈਠਾ ਜੀ? ਉੱਥੇ ਨੂੰਹ ਬੈਠੀ ਹੈ। ਕੌਣ ਆ? ਨੂੰਹ ਕਿਹਦੀ ਹੈ ਜੀ? ਧਾਰੀਵਾਲ ਸਾਹਿਬ ਦੀ। ਬੇਟਾ ਬੈਠਾ ਜੀ, ਜਿਹੜਾ ਉੱਥੋਂ ਦੀ ਕਮਾਨ ਸੰਭਾਲ ਰਿਹਾ, ਜਿਹੜਾ ਸਾਡੇ ਪੂਰੇ ਅਜਨਾਲੇ ਦੇ ਪੁਰਾਣੇ ਵਲੰਟੀਅਰਾਂ ਦਾ ਬੇੜਾ ਗਰਕ ਕਰਨ ਵਾਲਾ ਖੁਸ਼ਪਾਲ ਸਿੰਘ ਉਹਦਾ ਮੁੰਡਾ ਹੈ।
ਉਹਦਾ ਕਾਰਨ ਹੈ, ਵਜ੍ਹਾ ਇਹ ਆ ਕਿ ਜੋ ਵੀ ਬੰਦਾ ਜਾ ਕੇ ਮਿਲਦਾ ਧਾਰੀਵਾਲ ਸਾਹਿਬ ਨੂੰ ਤੇ ਮਿਲਦਾ ਨਹੀਂ। ਮੈਂ ਸਾਹਿਬ ਨਹੀਂ ਕਹਿਣਾ ਚਾਹੁੰਦਾ, ਸਾਹਿਬ ਤੇ ਇੱਕੋ ਹੀ ਸਾਡਾ ਗੁਰੂ ਗ੍ਰੰਥ ਸਾਹਿਬ, ਉਹ ਤੋਂ ਬਿਨਾਂ ਸਾਹਿਬ ਕੋਈ ਨਹੀਂ। ਦੂਜੀ ਗੱਲ ਹੈ ਵੀ ਇਹਦੀ ਧਾਰੀਵਾਲ ਦੀ ਵੀ ਕਿਸੇ ਦਾ ਜਿਹੜਾ ਪਹਿਲਾ ਦਾ ਫੋਨ ਨੰਬਰ ਸੀ, ਪਹਿਲਾ ਫੋਨ ਨੰਬਰ ਸੀ ਇਹ ਕਿਹਦਾ ਕਿਸੇ ਵਲੰਟੀਅਰ ਦਾ ਫੋਨ ਨਹੀਂ ਚੁੱਕਦਾ। ਜਿੰਨੇ ਪੁਰਾਣੇ ਵਲੰਟੀਅਰ, ਕਾਰਨ ਉਹਨਾਂ ਦਾ ਇਹੋ ਕੋ ਵਿਚਾਰੇ ਆਮ ਘਰਾਂ 'ਚ ਉੱਠੇ ਲੋਕ ਸਨ ਜਿਨ੍ਹਾਂ ਨੇ ਪਾਰਟੀ ਨੂੰ ਉਭਾਰਿਆ ਤੇ ਸੱਤਾ ਵਿੱਚ ਲੈ ਕੇ ਆਏ। ਉਹਨਾਂ ਲੋਕਾਂ ਦਾ ਹਾਲਾ ਹਾਲ ਜਿਹੜਾ ਇਹਨਾਂ ਨੇ ਮਾੜਾ ਕੀਤਾ ਆ, ਉਹਦੇ ਪਿੱਛੇ ਮੈਂ ਇੱਕ ਆਪਣੇ ਪਿੰਡ ਦਾ ਹੀ ਦੱਸ ਦੇਣਾ ਟੌਪਿਕ ਵੀ ਸਾਡੇ ਪਿੰਡ ਦਾ ਸਰਪੰਚ ਆ ਕਾਂਗਰਸ ਤੋਂ ਪ੍ਰਿਥੀਪਾਲ, ਤੇ ਅਸੀਂ ਇਹਨਾਂ ਦੇ ਕੋਲ ਧਾਰੀਵਾਲ ਸਾਹਿਬ ਕੋਲ ਗਏ ਜਦੋਂ ਨਵੀਂ ਨਵੀਂ ਸਰਕਾਰ ਬਣੀ ਵੀ ਇਹ ਕਹਿੰਦੇ ਪਿੰਡਾਂ ਨੇ ਪੰਜਾਬ ਦਾ ਪਿੰਡਾਂ ਦੇ ਸਰਪੰਚਾਂ ਪੈਸਾ ਬੜਾ ਖਾਧਾ ਜੀ। ਤੇ ਅਸੀਂ ਵੀ ਗਏ ਵੀ ਤੁਸੀਂ ਪਿੰਡ ਦੇ ਹੁਣ ਪਿੰਡਾਂ ਦੇ ਸਰਪੰਚਾਂ ਦੀਆਂ ਇਨਕੁਆਰੀਆਂ ਕਰਾਓਗੇ? ਕਹਿੰਦੇ ਵੀ ਹਾਂ, ਤੁਹਾਡੇ ਪਿੰਡ ਪ੍ਰਿਥੀਪਾਲ ਨੇ ਤੇ ਬਤਾਲੀ ਤਰਤਾਲੀ ਲੱਖ ਰੁਪਈਆ ਖਾਧਾ, ਸਾਨੂੰ ਤਾਂ ਸਾਰਾ ਦਾ ਗਿਆਨ ਹੈ। ਤੁਸੀਂ ਇਦਾਂ ਕਰੋ ਵੀ ਪ੍ਰਿਥੀਪਾਲ ਦੀ ਜੇ ਇਨਕੁਆਰੀ ਕਰਨੀ ਹੈ ਤੇ ਆਪਣੇ ਪਿੰਡੋਂ ਚਾਲੀ ਪੰਤਾਲੀ ਬੰਦਿਆਂ ਦੇ ਸਾਈਨ ਕਰਕੇ ਤੇ ਲੈ ਕੇ ਆਓ। ਹਾਲਾਂਕਿ ਅਸੀਂ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗੇ, ਅਸੀਂ ਸਹਿਮਤ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਵੀ ਚਲੋ ਇਹੀ ਗੱਲ ਨਾਲ ਸਹਿਮਤ ਨਹੀਂ, ਚਲੋ ਪਿੱਛੇ ਜੋ ਹੋ ਗਿਆ ਕੋਈ ਗੱਲ ਨਹੀਂ, ਅੱਗੇ ਤੋਂ ਇਹ ਪਾਰਟੀ ਜਿਹੜੀ ਆ ਭ੍ਰਿਸ਼ਟਾਚਾਰ ਨਾ ਫੈਲਾਉਣ ਦੇਵੇ।
ਮਤਲਬ ਕਿ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ ਤੇ
ਪਰ ਇਹ ਉਹਨਾਂ ਤੋਂ ਵੱਧ ਕਰ ਗਏ। ਉਹ ਫਿਰ ਕਿਵੇਂ ਇਦਾਂ ਕਰਕੇ ਵੀ ਵੇਖੋ ਜੀ, ਉਹ ਸਰਪੰਚ ਜਿਹੜਾ ਸੀ ਅਸੀਂ ਉਹਦੀ ਇਨਕੁਆਇਰੀ ਲਾਉਣ ਵਾਸਤੇ ਇਹਨਾਂ ਦੇ ਘਰ ਆਪਾਂ ਉਹਨਾਂ ਨੂੰ ਪੇਪਰ ਦੇ ਕੇ ਆ ਗਏ।
ਕਿਵੇਂ?
ਬਾਅਦ ਵਿੱਚ ਉਹੀ ਸਰਪੰਚ ਜਿਹੜਾ ਪਾਰਟੀ 'ਚ ਸ਼ਾਮਲ ਹੋ ਗਿਆ,
ਨਹੀਂ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ, ਮਤਲਬ ਹੁਣ ਆਮ ਆਦਮੀ ਪਾਰਟੀ 'ਚ ਹੈ।
ਆਮ ਪਾਰਟੀ ਸ਼ਾਮਲ ਹੋ ਗਿਆ। ਹਾਂ, ਉਹਦੀ ਇਨਕੁਆਇਰੀ ਆਪਾਂ ਲਾਈ।
ਹਾਂਜੀ।
ਉਹ ਹੁਣ ਮੈਂ ਇੱਕ ਹੋਰ ਸੁਨੇਹਾ ਦੇਣਾ ਆਮ ਪਾਰਟੀ ਦੇ ਜਿੰਨੇ ਪੁਰਾਣੇ ਵਲੰਟੀਅਰ ਨੇ ਵੀ ਵੇਖੋ ਧਾਰੀਵਾਲ ਸਾਹਿਬ ਜਿਹੜਾ ਵਾ ਹੁਣ ਆਮ ਆਦਮੀ ਪਾਰਟੀ ਦੇ ਮੋਢਿਆਂ ਤੇ ਰੱਖ ਕੇ ਚਲਾ ਰਿਹਾ।
ਹੂੰ।
ਜਿੰਨੇ ਵੀ ਅਜਨਾਲਾ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਆ, ਇੱਕ ਮੈਂ ਬਹੁਤਿਆਂ ਦੀ ਨਹੀਂ ਗੱਲ ਕਰਦਾ, ਇੱਕ ਵੀ ਵਲੰਟੀਅਰ ਧਾਰੀਵਾਲ ਨੇ ਸਾਂਭਿਆ ਜਾਂ ਉਹਨੂੰ ਕੋਈ ਅਹੁਦਾ ਦਿੱਤਾ। ਅਜਨਾਲੇ ਹਲਕੇ ਦੇ ਵਿੱਚ ਤੁਸੀਂ ਵੇਖ ਲਓ ਜਿਹੜਾ ਆਪਣਾ ਚੇਤਨਪੁਰੀਆ ਬੱਬੂ ਆ, ਉਹਨੂੰ ਚੇਅਰਮੈਨ ਕਮੇਟੀ ਦਾ ਲਾਇਆ।
ਹਾਂਜੀ।
ਇੱਕ ਵੀ ਵੋਟ ਉਹਨੇ ਕਿਤੇ ਅਜਨਾਲੇ ਹਲਕੇ ਵਿੱਚ ਪਾਰਟੀ ਵਾਸਤੇ ਮੰਗੀ ਹੈ ਤੇ ਉਹਦਾ ਆਪਣਾ ਪਰਿਵਾਰ ਬਾਹਰ, ਕੀ ਉਹਨੂੰ ਦੇਣਾ ਸਾਡੀ ਪਾਰਟੀ ਨੂੰ?
ਅੱਛਾ ਜੀ।
ਠੀਕ ਹੈ ਜੀ। ਆ ਪਵਿੱਤਰ ਸਿੰਘ ਨੇ, ਇਹਨਾਂ ਨੇ ਆਪਣੇ ਘਰ ਦੀਆਂ ਚੀਜ਼ਾਂ ਵੇਚ ਕੇ ਉਸ ਪਾਰਟੀ ਨੂੰ ਸਥਿਰ ਕੀਤਾ। ਡੀਜੇ ਇਹਦੇ ਕੋਲ ਸੀ, ਘਰ ਦਾ ਸਿਸਟਮ ਸੀ, ਇਹਨੇ ਲਾਇਆ। ਇਹਨੂੰ ਵਿਸ਼ਵ ਨਾਲੇ ਹਲਕੇ ਚੋਂ ਪੁੱਛਿਆ, ਸਭ ਤੋਂ ਪੁਰਾਣਾ ਵਲੰਟੀਅਰ। ਹਾਲਾਂਕਿ ਇਹ ਪਾਰਟੀ ਦਿੱਲੀੋਂ ਆਉਂਦੀ ਰਹੀ, ਇਹਨੂੰ ਕਹਿੰਦੀ ਰਹੀ ਵੀ ਤੂੰ ਟਿਕਟ ਲੜ ਤੇ ਅਸੀਂ ਤੈਨੂੰ ਟਿਕਟ ਦਿੰਦੇ ਆ, ਤੂੰ ਇਲੈਕਸ਼ਨ ਲੜੇ। ਵਿਚਾਰਾ ਕਹਿੰਦਾ ਵੀ ਨਹੀਂ, ਮੈਂ ਜਿੰਨੇ ਕੋ ਜੋਗਾ ਮੈਂ ਓਨਾ ਕਰਦਾ, ਪਰ ਇਹਦੇ ਕੋਲੋਂ ਕੀ ਰਹਿ ਗਿਆ ਕੁਝ। ਇਸੇ ਤਰ੍ਹਾਂ ਸਾਰੇ ਪਿੰਡਾਂ ਦੇ ਵਿੱਚ ਉਹ ਵੀ ਸਰਪੰਚ ਦੀ ਗੱਲ ਵਿੱਚ ਰਹਿ ਗਈ ਵੀ ਉਹ ਉਹਨਾਂ ਨੇ ਹੀ ਇਹਨੂੰ ਦੇ ਕੇ ਆਪਣਾ ਦੇ ਆਏ ਪੇਪਰ ਪਿਆ ਲਓ ਜੀ, ਸਾਡੇ ਪਿੰਡੋਂ ਪੰਤਾਲੀ ਬੰਦਿਆਂ ਦੇ ਸਾਈਨ ਜੇ ਤੇ ਇਨਕੁਆਰੀ ਤੁਸੀਂ ਕਰਾਉਣੀ।
ਹੂੰ।
ਫਿਰ ਉਹ ਸਰਪੰਚ ਦੇ ਘਰ ਨੇ ਸੁਨੇਹਾ ਪਾਇਆ, ਭਾਈ ਤੇਰੀ ਇਨਕੁਆਰੀ ਲੱਗਣ ਵਾਲੀ ਓ ਤੇ ਚੁੱਪ ਕਰਕੇ ਮੇਰੇ ਕੋਲ ਆ ਜਾ। ਇਹ ਫਿਰ ਸਾਨੂੰ ਸੁਨੇਹਾ ਆਇਆ ਵੀ ਜਿਹੜਾ ਉੱਡਦੀ ਉੱਡਦੀ ਗੱਲ ਹੈ ਵੀ ਢਾਈ ਤਿੰਨ ਲੱਖ ਰੁਪਈਆ ਸਰਪੰਚ ਸਾਹਿਬ ਨੇ ਚਾੜਿਆ ਤੇ ਉਹ ਜਿਹੜਾ ਬੰਦੇ ਦੀ ਇਨਕੁਆਰੀ ਧਾਰੀਵਾਲ ਸਾਹਿਬ ਲਾਉਣੀ ਚਾਹੁੰਦੇ ਸੀ, ਉਹ ਹੁਣ ਸਰਪੰਚ ਉਹਨਾਂ ਦੇ ਨਾਲ ਹੈ, ਪਿੰਡ ਦੇ ਕੰਮ ਉਹ ਕਰਵਾ ਰਿਹਾ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਪੁਰਾਣੇ ਵਰਕਰ, ਕੱਲਾ ਘੋਨੇਵਾਲ ਦਾ ਹਾਲ ਨਹੀਂ, ਪੂਰੇ ਅਜਨਾਲੇ ਹਲਕੇ ਦਾ ਇਸ ਤਰ੍ਹਾਂ ਵਾ। ਜਿਹੜੇ ਮਰਜ਼ੀ ਪਿੰਡਾਂ ਪਿੰਡਾਂ 'ਚ ਜਾ ਕੇ ਹੁਣ ਅਸੀਂ ਬੁਲੰਦੀ ਇੱਕ ਸ਼ੇਰਨੀ ਆ, ਸ਼ੁਰੂਆਤ ਮੈਂ ਕਰ ਰਿਹਾ ਵੀ ਜਿੱਦਾਂ ਕਹਿੰਦੇ ਪੁਰਾਣੇ ਪੁਰਾਣੀਆਂ ਪਾਰਟੀਆਂ ਦੇ ਜਿਹੜੇ ਪੁੱਤਰ ਸੀ ਜਾਂ ਉਹਨਾਂ ਦੇ ਚਾਚੇ ਤਾਇਆਂ ਦੇ ਗਾਂਹ ਹਿੱਸੇਦਾਰੀ, ਉਹ ਗਲਤ ਕੰਮ ਕਰਦੇ ਸੀ। ਆ ਪਿੱਛੇ ਜੇ ਤੁਸੀਂ ਸੁਣਿਆ ਹੋਣਾ ਵੀ ਖੁਸ਼ਪਾਲ ਸਿੰਘ ਧਾਰੀਵਾਲ ਦਾ ਬੇਟਾ ਸੀ, ਰਾਤੋਂ ਰਾਤ ਪੰਜਾਬ ਸਟੇਟ ਤੋਂ ਬਾਹਰੋਂ ਇੱਕ ਟਿਕਟ ਲੈ ਕੇ ਤੇ ਅਮਰੀਕਾ ਚਲਾ ਗਿਆ। ਥੋੜੇ ਧਾਰੀਵਾਲ ਸਾਹਿਬ ਦਾ ਖੁਸ਼ਪਾਲ, ਉਹ ਹਾਂ ਉਹ ਟਿਕਟ ਲੈ ਕੇ ਰਾਤੋਂ ਰਾਤ ਚੜਿਆ।
ਨੇ ਕਿੰਨਾ ਕਿੰਨਾ ਦਾ ਬੇਟਾ ਇਹ? ਅੱਛਾ, ਖੁਸ਼ਪਾਲ ਸਿੰਘ ਧਾਲੀਵਾਲ।
ਉਹਦੇ ਪਿੱਛੇ ਵੀ ਬੜਾ ਕਾਰਨ ਹੈ ਤੇ ਦੁਨੀਆ ਨੂੰ, ਪੂਰੇ ਅਜਨਾਲੇ ਹਲਕੇ ਦੇ ਲੋਕਾਂ ਨੂੰ ਪਤਾ ਹੋ ਸਕਦਾ, ਧਾਰੀਵਾਲ ਸੋਚਦੇ ਹੋਣਗੇ ਕਿਸੇ ਨੂੰ ਪਤਾ ਨਹੀਂ।
ਅੱਛਾ ਜੀ।
ਉਹ ਵੀ ਆਉਣ ਵਾਲੇ ਸਮੇਂ 'ਚ ਜਦੋਂ ਇਲੈਕਸ਼ਨ ਆਉਣੀ ਆ, ਅਸੀਂ ਗੱਲ ਕਰਾਂਗੇ। ਜੇ ਅਸੀਂ ਆਪਣੀਆਂ ਜਿਹੜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਅਸੀਂ ਵਿੱਚ ਗਏ ਆ, ਗਏ ਨਹੀਂ, ਸਾਡੀ ਪਾਰਟੀ ਆ ਉਹ। ਸਾਡੇ ਵੱਡਿਆਂ ਵਡੇਰਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਕਾਲੇ ਪਾਣੀ ਦੀ ਜੇਲ੍ਹਾਂ ਕੱਟੀਆਂ ਨੇ, ਫਾਂਸੀਆਂ ਦੇ ਰੱਸੇ ਜਿਹੜੇ ਉਹਨਾਂ ਗਲਾਂ ਵਿੱਚ ਪਾਏ ਨੇ, ਤਾਂ ਜਾ ਕੇ ਪਾਰਟੀਆਂ ਜਿਹੜੀਆਂ ਸਥਿਰ ਹੋਈਆਂ ਸੀ।
ਹੂੰ।
ਸਾਡੀ ਮਾਂ ਬੋਲੀ ਪਾਰਟੀ ਆ ਅਕਾਲੀ ਦਲ, ਉਹ ਚ ਤਾਂ ਕਰਕੇ ਗਏ
ਨਹੀਂ, ਹੁਣ ਹੁਣ ਮੈਨੂੰ ਇਹ ਦੱਸਿਓ ਵੀ ਜਦੋਂ ਤੁਸੀਂ ਆਪਣਾ ਰਿਜ਼ਾਈਨ ਦਿੱਤਾ, ਉਸ ਤੋਂ ਪਹਿਲਾਂ ਵਿਚਾਰ ਵੀ ਹੁੰਦੀ ਆ, ਸੰਬੰਧਿਤ ਨੂੰ ਭੇਜਿਆ ਜਾਂਦਾ, ਤੁਸੀਂ ਅਹ, ਮੰਤਰੀ ਸਾਹਿਬ ਨੂੰ ਭੇਜਿਆ ਹੋਏਗਾ, ਕੀ ਉਹਨਾਂ ਤੁਹਾਡੇ ਤੱਕ ਅਪਰੋਚ ਕੀਤੀ ਹੈ ਕਿ ਆਪਾਂ ਪਾਰਟੀ ਨੂੰ ਕਮਜ਼ੋਰ ਨਹੀਂ ਹੋਣ ਦੇਣਾ ਹਲਕੇ, ਜੇ ਕੋਈ ਗਿਲੇ ਸ਼ਿਕਵੇ ਤਾਂ ਉਹਨੂੰ ਦੂਰ ਕਰ ਲਿਆ ਜਾਵੇ?
ਜੀ। ਜੀ ਜੀ ਇਹਨਾਂ ਨੇ ਆਪਾਂ ਚਾਰ ਵਾਰ ਨਹੀਂ, ਪੰਜ ਵਾਰ ਨਹੀਂ, ਮੇਰੇ ਕੋਲ ਘਰ ਰਜਿਸਟਰ ਤੇ ਲਿਖਿਆ ਆ, ਪੰਦਰਾਂ ਵਾਰ ਧਾਰੀਵਾਲ ਨੇ ਸਾਨੂੰ ਟਾਈਮ ਦਿੱਤਾ ਵੀ ਅਸੀਂ ਤੁਹਾਡੇ ਪਿੰਡ ਆ ਰਹੇ ਹਾਂ। ਤੇ ਮੈਂ ਬਾਲਾਂ ਕੇ ਉੱਥੇ ਜਾਂਦਾ ਰਿਹਾ ਵੀ ਤੁਸੀਂ ਜਿੰਨੇ ਸਾਡੇ ਪਾਰਟੀ ਦੇ ਪਿੰਡ ਦੇ ਲੋਕਾਂ ਨੇ ਵੋਟਾਂ ਪਾਈਆਂ ਤੇ ਬਾਕੀ ਜਿਹਨਾਂ ਨਹੀਂ ਪਾਈਆਂ, ਉਹ ਬੰਦੇ ਸਾਡੇ ਨਾਲ ਜਿਹੜੇ ਤੁਹਾਡੇ ਨਾਲ ਨਹੀਂ ਤੁਰੇ, ਪਿੱਠ ਪਿੱਛੇ ਵੋਟਾਂ ਪਾਈਆਂ, ਉਹ ਤੁਹਾਡੇ ਅੱਗੇ ਆਉਣਾ ਚਾਹੁੰਦੇ ਆ। ਤੇ ਇਹਨੇ ਪੰਦਰਾਂ ਵਾਰੀ ਟਾਈਮ ਦਿੱਤਾ ਜੀ ਸਾਨੂੰ, ਤੇ ਪੰਦਰਾਂ ਵਾਰੀ ਸਾਡੇ ਪੁਰਾਣੇ ਵਲੰਟੀਅਰਾਂ ਦੇ ਕੋਰੇ ਨੇ ਹਾਜ਼ਰੀ ਨਹੀਂ ਭਰੀ।
ਅੱਛਾ।
ਹੁਣ ਉਹ ਜਿਹੜਾ ਕਾਂਗਰਸੀ ਸਰਪੰਚ ਆ, ਉਹਦੇ ਘਰ ਵੀ ਗਏ ਨੇ ਤੇ ਸਾਨੂੰ ਇਹਨੇ ਪੁੱਛਿਆ ਤੱਕ ਨਹੀਂ ਵੀ ਅਸੀਂ ਤੁਸੀਂ ਵੀ ਇੱਥੇ ਹੈਗੇ ਹੋ ਜਾਂ ਨਹੀਂ ਹੈਗੇ। ਗੱਲ ਕਦੀ ਵੀ ਹੁਣ ਜਿੰਨੇ ਵੀ ਪੁਰਾਣੇ ਵਲੰਟੀਅਰ ਨੇ ਉਹਨਾਂ ਨੂੰ ਕਮਜ਼ੋਰ ਸਮਝਿਆ ਜਾ ਰਿਹਾ। ਜਿਹੜੇ ਬੰਦੇ ਪਹਿਲਾਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਸੀ ਵੜਨ ਦਿੰਦੇ, ਜਿਹੜੇ ਬੂਥ ਨਹੀਂ ਸੀ ਲੱਗਣ ਦਿੰਦੇ, ਅੱਜ ਉਹ ਬੰਦੇ ਇਸ ਪਾਰਟੀ ਦੇ ਵਿੱਚ ਇਹਨਾਂ ਨੇ ਧਾਰੀਵਾਲ ਨੇ ਆਪ ਸ਼ਾਮਲ ਕਰ ਲਏ ਆ। ਸਾਰੇ ਪਿੰਡਾਂ ਦੇ ਵਿੱਚ ਕਾਂਗਰਸੀ ਤੇ ਜਿੰਨੇ ਅਕਾਲੀ ਸਰਪੰਚ ਨੇ, ਜਿਹੜੇ ਕਰਪਟ ਬੰਦੇ ਸੀ, ਉਹ ਪਾਰਟੀ ਦੇ ਵਿੱਚ ਲੱਲੇ ਗਏ, ਉਹਨਾਂ ਤੇ ਦੱਬੇ ਲੱਗੇ ਆ। ਤੇ ਜੇਕਰ ਇਹੀ ਬੰਦੇ ਇਹਨਾਂ ਨੇ ਅੱਗੇ ਲਾਉਣੇ ਸੀ ਤੇ ਫਿਰ ਪਾਰਟੀ ਬਦਲਣ ਦਾ ਕੀ ਫਾਇਦਾ ਸੀ?
ਨਹੀਂ, ਫਿਰ ਹੁਣ ਜੇ ਅੱਗੇ ਸਰਪੰਚੀ ਦੀਆਂ ਚੋਣਾਂ ਆਉਣੀਆਂ, ਫਿਰ ਉਹੀ ਅਕਾਲੀ ਕਾਂਗਰਸੀ ਜਿਹੜੇ ਮੂਵ ਹੋਏ ਨੇ ਆਮ ਆਦਮੀ ਪਾਰਟੀ 'ਚ, ਉਹੀ ਸਰਪੰਚੀ ਦੀਆਂ ਚੋਣਾਂ ਲੜਨਗੇ?
ਉਹੋ ਜੀ ਉਹ ਧਾਰੀਵਾਲ ਸਾਹਿਬ ਨੂੰ ਪੁੱਛੋ, ਇਹ ਤਾਂ ਲੜਾਊਗਾ ਜਿੱਦਣੋਂ ਹੁਣ ਲਫਾਫੇ ਜਾਣੇ, ਲੜਨੀ ਆ ਤੁੰਨੇ।
ਹੂੰ।
ਹੁਣ ਇਹੀ ਮੈਂ ਇੱਕ ਗੱਲ ਹੋਰ ਕਰਦਾ ਤੁਹਾਡੇ ਨਾਲ, ਮੈਂ ਭਗਵੰਤ ਮਾਨ ਤੱਕ ਇਹ ਗੱਲ ਸੁਨੇਹਾ ਸਾਡਾ ਚੱਲ ਜਾਣਾ।
ਅੱਛਾ, ਇਹ ਜੀ।
ਮੈਂ ਕਹਿੰਦਾ ਵੀ ਜੇ ਭਗਵੰਤ ਮਾਨ ਸਾਹਿਬ ਜੇਕਰ ਤੇਰੇ ਵੱਲ ਬਣੇ ਐਮਐਲਏ, ਕੈਬਨਿਟ ਮੰਤਰੀ ਜਾਂ ਆਮ ਐਮਐਲਏ ਕੋਈ ਵੀ, ਜੇ ਇੱਕ ਵੀ ਦੁੱਧ ਚ ਨਹਾਤਾ ਨਹਾਤਾ ਹੈਗਾ ਇੱਕ ਵੀ ਬੰਦਾ, ਬਿਨਾਂ ਤੇਰੇ ਜਿੰਨੇ ਵੀ ਮੰਤਰੀ ਨੇ ਪੰਜਾਬ ਦੇ ਵਿੱਚ ਬਾਨਵੇਂ ਬਾਨਵੇਂ ਬਣੇ ਆ, ਇਹਨਾਂ ਵਿੱਚੋਂ ਇੱਕ ਵੀ ਤੇਰਾ ਐਮਐਲਏ ਕਿਸੇ ਗੁਰਦੁਆਰੇ ਚੜ੍ਹ ਕੇ ਜਾਂ ਕਿਸੇ ਮੰਦਿਰ ਚੜ੍ਹ ਕੇ ਬਾਂਹ ਖੜੀ ਕਰਕੇ ਕਹਦੇ ਵੀ ਮੈਂ ਸਾਫ ਸੁਥਰਾ ਬੰਦਾ, ਮੈਂ ਪੈਸੇ ਨਹੀਂ ਲੈਂਦਾ, ਤੇ ਅਸੀਂ ਫਿਰ ਸਮਝਾਂਗੇ ਵਾਕਿਆ ਯਾਰ ਥੋੜੀ ਬਹੁਤੀ ਰਿਸ਼ਵਤ ਘਟੀ।
ਹੂੰ
ਜਦੋਂ ਦੀ ਇਹ ਸਰਕਾਰ ਆਈ ਹੈ, ਰਿਸ਼ਵਤਖੋਰੀ ਵਧੀ ਆ, ਭ੍ਰਿਸ਼ਟਾਚਾਰੀ ਵਧੀ ਆ।
ਨਹੀਂ, ਅੱਜ ਅਜਨਾਲੇ ਦਾ ਕੀ ਹਾਲ ਆ? ਆਪਾਂ ਅਜਨਾਲੇ ਨੂੰ ਕੇਂਦਰ ਤੋਂ ਗੱਲ ਕਰ ਰਹੇ ਹਾਂ।
ਸ਼ਹਿਰ ਦੇ ਵਿੱਚ ਨਸ਼ਾ ਵਿਕਣ ਡਿਆ, ਸਾਡੇ ਪਿੰਡ ਵਿਕਦਾ ਨਹੀਂ ਬੰਦ ਹੁੰਦਾ। ਨਸ਼ਾ ਅੱਗੇ ਨਾਲੋਂ ਵਧਿਆ, ਰਿਸ਼ਵਤਖੋਰੀ ਅੱਗੇ ਨਾਲੋਂ ਵਧੀ ਹੈ। ਅਜਨਾਲੇ ਹਲਕੇ ਦਾ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਅਜਨਾਲੇ ਹਲਕੇ ਦਾ ਸਭ ਤੋਂ ਮਾੜਾ ਦੁੱਭਰ ਹਾਲ ਹੈ।
ਨਹੀਂ, ਸੋ ਤੁਸੀਂ ਇੱਕ ਗੱਲ ਹੁਣੇ ਕੀਤੀ ਹੈ ਕਿ ਦਫ਼ਤਰ ਚਲੇ ਜਾਈਏ ਤੇ ਪਰਿਵਾਰਕ ਮੈਂਬਰ ਮਿਲਦੇ ਆ। ਪਰਿਵਾਰ ਨੂੰ ਖਤਮ ਕਰਨ ਦਾ ਕਰਕੇ ਤੁਸੀਂ ਲੋਕਾਂ ਨੇ ਜਿਹੜਾ ਜ਼ੋਰ ਲਾਇਆ ਸੀ ਕਿ ਅਕਾਲੀ ਦਲ ਵੀ ਪਰਿਵਾਰਕ ਪਰਿਵਾਰ ਨੂੰ ਬੜਾਵਾ ਦਿੰਦਾ, ਕਾਂਗਰਸ ਜਿਹੜੀ ਉਹਨੇ ਵੀ ਆਪਣੇ ਪਰਿਵਾਰ ਵਾਲਿਆਂ ਨੂੰ ਅੱਗੇ ਲਾਇਆ, ਤੇ ਫਿਰ ਇਹ ਬਦਲਾਅ ਕਿਵੇਂ ਦਾ ਲੈ ਕੇ ਆਏ ਹੋ ਤੁਸੀਂ?
ਉਹ ਮੈਂ ਪਹਿਲਾਂ ਵੀ ਦੁਹਰਾ ਚੁੱਕਾ ਤੁਹਾਡੇ ਨਾਲ ਵੀ ਜਦੋਂ ਅਸੀਂ ਦਫ਼ਤਰ 'ਚ ਜਾਂਦੇ ਆ ਨਾ, ਤੇ ਸਾਨੂੰ ਕਹਿੰਦੇ ਵੀ ਆਮ ਪਾਰਟੀ ਦੇ ਵਿੱਚ ਇਹ ਚੱਲੂਗਾ ਵੀ ਉਹ ਪਰਿਵਾਰਕ ਦਾ ਦੂਜਾ ਹਿੱਸਾ ਜਿਹੜਾ ਘਰ ਦਾ ਮੈਂਬਰ ਨਹੀਂ ਬੈਠੂਗਾ।
ਹੂੰ
ਹੁਣ ਅਮਰੀਕਾ ਦੇ ਹੁਣ ਤੁਸੀਂ ਆਪ ਹਿਸਾਬ ਲਾ ਲਿਓ, ਇਹ ਬੜੀ ਦੁਨੀਆ ਨੇ ਖਬਰ ਸੁਣਨੀ ਹੈ ਵੀ ਅਮਰੀਕਾ ਵਿੱਚ ਕਿੰਨਾ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਲੋਕ ਦੋ ਨੰਬਰ 'ਚ ਜਾ ਰਹੇ ਆ ਜੀ, ਠੀਕ ਹੈ, ਜਾ ਰਹੇ ਆ ਜੀ।
ਜਾ ਰਹੇ ਬਿਲਕੁਲ
ਫਿਰ ਇਹਦਾ ਬੇਟਾ ਵੀ ਉੱਥੇ ਪੱਕਾ ਹੈ, ਨੌਵੀਂ ਪੱਕੀ ਆ। ਫਿਰ ਇਹਨਾਂ ਦੇ ਆਪਣੇ ਟਰਾਲੇ ਨੇ। ਇੱਥੇ ਸੇਵਾ ਕਿਹੜੀ ਕਰ ਰਿਹਾ? ਸੇਵਾ ਜਾਂ ਤੇ ਪਿੰਡਾਂ 'ਚ ਜਾਂਦੇ ਹੋਏ ਖੁਸ਼ਪਾਲ ਜਾਂਦਾ ਹੋਵੇ ਜਾਂ ਧਾਰੀਵਾਲ ਦੀ ਨੂੰਹ ਜਾਂਦੀ ਹੋਵੇ। ਇਹ ਤਾਂ ਦਫ਼ਤਰ 'ਚ ਬੈਠੀ ਹੈ। ਜਦੋਂ ਜਾਂਦੇ ਆ ਧਾਰੀਵਾਲ ਤਾਂ ਕਦੀ ਮਿਲਿਆ ਨਹੀਂ, ਦਫ਼ਤਰ 'ਚ ਜਾ ਕੇ ਬੈਠੋ ਜੀ ਇਹਦਾ ਮੁੰਡਾ ਬੈਠਾ, ਮੁੰਡਾ ਸਭ ਤੋਂ ਨਿਹਾਇਤ ਨਿਕੰਮਾ, ਬੇਸ਼ੱਕ ਉਹਨੂੰ ਸਾਹਮਣੇ ਮੇਰੇ ਇੰਟਰਵਿਊ ਤੇ ਬਿਠਾ ਲਓ। ਮੈਂ ਧਾਰੀਵਾਲ ਨੂੰ ਵੀ ਚੈਲੰਜ ਕਰਦਾ, ਧਾਰੀਵਾਲ ਨੂੰ ਖੁੱਲ੍ਹ ਕੇ ਚੈਲੰਜ ਕਰਦਾ, ਜਦੋਂ ਮਰਜ਼ੀ ਆ ਕੇ। ਭਗਵੰਤ ਮਾਨ ਕਹਿੰਦਾ ਮੇਰੇ ਨਾਲ ਡਿਬੇਟ ਕਰੋ, ਮੈਂ ਕਹਿੰਦਾ ਧਾਰੀਵਾਲ ਨੂੰ ਜਦੋਂ ਮਰਜ਼ੀ ਮੇਰੇ ਨਾਲ ਇੱਕ ਪਲੇਟਫਾਰਮ ਤੇ ਬਹਿ ਕੇ ਜਿਹੜੇ ਮਰਜ਼ੀ ਚੈਨਲ ਤੇ ਮੇਰੇ ਨਾਲ ਡਿਬੇਟ ਕਰੇ ਅਜਨਾਲੇ ਹਲਕੇ ਵਾਸਤੇ, ਮੈਂ ਕਰਨ ਲਈ ਤਿਆਰ ਹਾਂ। ਇਹਨੇ ਸਭ ਤੋਂ ਵੱਧ ਸਾਡੇ ਅਜਨਾਲੇ ਹਲਕੇ ਦਾ ਬੇੜਾ ਕੀਤਾ ਕਰਕੇ ਤੇ ਧਾਰੀਵਾਲ ਨੇ ਕੀਤਾ।
ਸੋ ਪਵਿੱਤਰ ਜੀ, ਤੁਸੀਂ ਕਿਉਂ ਅਸਤੀਫਾ ਦੇ ਗਏ?
ਹਾਂਜੀ ਸਰ।
ਚਲੋ ਵੀਰ ਸਿੰਘ ਜੀ ਨਾਲ ਹੋਰ ਵੀ ਗੱਲਾਂ ਕਰਦੇ ਆ।
ਹਾਂਜੀ।
ਫਾਊਂਡਰ ਮੈਂਬਰ ਹੋ ਤੁਸੀਂ, ਮੈਨੂੰ ਯਾਦ ਆ, ਮੈਂ ਭੁੱਲਦਾ ਨਹੀਂ ਆ, ਦੋ ਹਜ਼ਾਰ ਤੇਰਾਂ ਕਿ ਚੌਦਾਂ ਦੇ ਵਿੱਚ ਪਹਿਲੀ ਖਬਰ ਮੈਂ ਤੁਹਾਡੀ ਅਖਬਾਰ ਤੇ ਲਾਈ ਸੀ ਕਿ ਅਜਨਾਲੇ ਦੇ ਵਿੱਚ ਝਾੜੂ ਚੁੱਕਿਆ ਤੇ ਉਹ ਪਵਿੱਤਰ ਸਿੰਘ ਫੈਂਸੀ ਨੇ ਚੁੱਕਿਆ।
ਬਿਲਕੁਲ ਸਰ। ਹਾਂਜੀ।
ਪਰ ਉਸ ਤੋਂ ਬਾਅਦ ਜਦੋਂ ਸਰਕਾਰ ਬਣਦੀ ਹੈ ਦੋ ਹਜ਼ਾਰ ਬਾਈ ਚ, ਪਵਿੱਤਰ ਸਿੰਘ ਫੈਂਸੀ ਕਿਤੇ ਨਜ਼ਰ ਨਹੀਂ ਆਉਂਦਾ। ਵੈਸੇ ਹੀ ਛੱਡ ਕੇ ਆਪਾਂ ਸਰਗਰਮੀਆਂ, ਕੋਈ ਘਰ ਦੇ ਰੁਝੇਵੇਂ ਸੀ ਕਿ ਜਾਂ ਕੋਈ ਕਾਰਨ ਰਹੇ ਨੇ ਰਾਜਨੀਤਿਕ?
ਦੇਖੋ ਸਰ, ਜਦੋਂ ਪਾਰਟੀ ਨਵੀਂ ਨਵੀਂ ਆਈ ਦਿੱਲੀ ਦੇ ਵਿੱਚ ਪਹਿਲੀ ਵਾਰੀ, ਕਿਉਂਕਿ ਅੰਦੋਲਨ ਦੇ ਵਿੱਚੋਂ ਪਾਰਟੀ ਨਿਕਲੀ ਸੀ ਤੇ ਖਬਰਾਂ ਦੇਖਦੇ ਹੁੰਦੇ ਹਾਂ ਅੰਦੋਲਨ 'ਚ, ਤੇ ਜਦੋਂ ਚੱਲਦੀਆਂ ਤੇ ਆਪਣਾ ਪ੍ਰਭਾਵਿਤ ਹੋਏ ਕਾਫੀ ਵੀ ਸ਼ਾਇਦ ਆਪਣੇ ਪੰਜਾਬ ਦਾ ਵੀ ਕੁਝ ਭਲਾ ਹੋ ਜੇ, ਤੇ ਕੋਈ ਲੋਕ ਭਲਾਈ ਦੇ ਵੱਲ ਧਿਆਨ ਸੀ ਆਪਣਾ ਵੀ ਪਹਿਲਾਂ ਤੋਂ, ਤੇ ਮਜਬੂਰੀਆਂ ਦੇ ਕਾਰਨ ਵੀ ਅਸੀਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਤੇ ਆਮ ਆਦਮੀ ਪਾਰਟੀ ਨੂੰ ਪੂਰੇ ਸਿਖਰ ਤੱਕ ਲੈ ਕੇ ਗਏ ਆ, ਜ਼ੀਰੋ ਤੋਂ ਲੈ ਕੇ, ਤੇ ਉਦੋਂ ਤੋਂ ਤੁਰੇ ਰਹੇ ਆਪਣਾ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਏਡੀ ਵੀ ਕੋਈ ਮਜਬੂਰੀ ਨਹੀਂ ਸੀ ਆਪਣੀ ਵੀ ਛੱਡਣ ਦਾ ਕਾਰਨ ਇਹ ਬਣਦਾ, ਤੇ ਹੁਣ ਵੀ ਪਾਰਟੀ ਨਾਲ ਲੱਗੇ ਰਹਿਣਾ ਸੀ ਅਸੀਂ। ਪਰ ਜੋ ਪਾਰਟੀ ਨੇ ਨੀਤੀਆਂ ਆਪਣੀਆਂ ਦੱਸੀਆਂ ਸੀ, ਕਹੀਆਂ ਸੀ, ਉਹਨਾਂ ਦੇ ਉੱਤੇ ਖਰੀ ਨਹੀਂ ਉਤਰੀ।
ਅੱਛਾ।
ਜੇ ਤੁਸੀਂ ਆਪਣਾ ਉਤਲੇ ਲੈਵਲ ਤੇ ਵੇਖੋ ਤੇ ਆਪਣੇ ਜਿੰਨੇ ਦਿੱਲੀ ਦੇ ਲੀਡਰ ਨੇ ਵੱਡੇ, ਜਿਸ ਤਰ੍ਹਾਂ ਕਿ ਮਨੀਸ਼ ਸਿਸੋਦੀਆ ਜੀ ਹੋ ਗਏ, ਸੰਜੇ ਸਿੰਘ ਜੀ ਹੋ ਗਏ, ਉਹ ਜੇਲ੍ਹ ਦੇ ਵਿੱਚ ਬੈਠੇ ਨੇ। ਜੇ ਉਹ ਮਤਲਬ ਪਾਕ ਸਾਫ ਸੀ ਤੇ ਫਿਰ ਉਹ ਅੰਦਰ ਕਿਉਂ ਬੈਠੇ ਨੇ? ਤੇ ਕੇਜਰੀਵਾਲ ਸਾਹਿਬ ਜਿਹੜੇ ਆਪਣਾ ਪਿਛਲੀ ਦਿਨੀ ਤੁਸੀਂ ਵੇਖਿਆ ਹੋਣਾ ਕਿ ਯੋਗਾ ਦਾ ਬਹਾਨਾ ਲਾ ਕੇ ਤੇ ਆਪਣਾ ਪੰਜਾਬ 'ਚ ਲੁਕਦੇ ਫਿਰਦੇ ਨੇ ਈਟੀ ਦੀ ਰੇਡ ਤੋਂ।
ਹੂੰ। ਨਹੀਂ ਚਲੋ, ਉਹ ਤੇ ਉਹਨਾਂ ਦੇ ਵੱਡੇ ਮਸਲੇ ਉਹਨਾਂ ਦੇ ਹੋ ਗਏ, ਤੁਹਾਨੂੰ ਕੀ ਮੁਸ਼ਕਲ ਹੈ?
ਤੇ ਮੈਂ ਤੁਹਾਨੂੰ ਦੱਸਦਾ ਨਾ, ਇਹੋ ਚੀਜ਼ ਮਤਲਬ ਵੇਖੀ ਨਾ ਮੈਂ ਵੀ ਇਹ ਕਰਪਟ ਸਿਸਟਮ ਆ, ਤੇ ਇੱਕ ਬੰਦਾ ਹੁੰਦਾ ਜਿਹੜਾ ਚੋਰ ਬਣ ਕੇ ਲੁੱਟਦਾ ਕਿਸੇ ਨੂੰ, ਉਹਦਾ ਕਿਸੇ ਨੂੰ ਦੁੱਖ ਨਹੀਂ ਹੁੰਦਾ।
ਹੂੰ।
ਤੇ ਮੈਂ ਤੁਹਾਨੂੰ ਭਰੋਸੇ 'ਚ ਲੈ ਕੇ ਤੁਹਾਡੇ ਘਰ ਦਾ ਮੈਂਬਰ ਬਣ ਕੇ ਤੁਹਾਨੂੰ ਜਦੋਂ ਲੁੱਟਾਂਗਾ ਨਾ, ਤੁਹਾਨੂੰ ਉਹਨਾਂ ਚੋਰੀ ਦਾ ਦੁੱਖ ਨਹੀਂ ਹੋਣਾ ਜਿੰਨਾ ਤੁਹਾਨੂੰ ਇਸ ਗੱਲ ਦਾ ਦੁੱਖ ਹੋਏਗਾ ਕਿ ਯਾਰ ਇਹਨੇ ਮੇਰੇ ਨਾਲ ਧੋਖਾ ਕੀਤਾ। ਤੇ ਸਾਡੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਲੀਡਰਾਂ ਨੇ ਤੇ ਦਿੱਲੀ ਵਾਲਿਆਂ ਨੇ ਵੀ ਧੋਖਾ ਹੀ ਕੀਤਾ।
ਨਹੀਂ, ਹੁਣ ਅਜਨਾਲੇ 'ਚ ਅਜਨਾਲੇ ਦਾ ਮੰਤਰੀ ਤੇ ਤੁਹਾਨੂੰ ਇਮਾਨਦਾਰ ਮਿਲਿਆ, ਉਹਦੇ ਨਾਲ ਕੀ ਮੁਸ਼ਕਲ ਹੈ?
ਤੇ ਅਸੀਂ ਨਾਲੇ ਦੇ ਮੰਤਰੀ ਸਾਹਿਬ ਆਪਣਾ ਵੇਖੋ ਜੀ, ਜਦੋਂ ਇਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਕਾਫੀ ਉਮੀਦਾਂ ਸੀ ਇਹਨਾਂ ਤੋਂ ਵੀ ਵੀ ਵਧੀਆ ਕੰਮ ਕਰਨਗੇ ਆਪਣੇ ਹਲਕੇ ਲਈ।
ਹੂੰ।
ਮਹਾਰਾਜ ਨੇ ਵਧੀਆ ਆਪਣਾ ਟਾਈਮ ਲਿਆਂਦਾ, ਚਲੋ ਬਣੇ ਐਮਐਲਏ ਬਣੇ, ਮੰਤਰੀ ਵੀ ਬਣੇ।
ਬਿਲਕੁਲ।
ਤੇ ਇਹਨਾਂ ਨੇ ਮੰਤਰੀ ਬਣਨ ਤੋਂ, ਐਮਐਲਏ ਬਣਨ ਤੋਂ ਪਹਿਲਾਂ ਇਹ ਵਾਅਦੇ ਕੀਤੇ ਸੀ ਆਪਣੇ ਵਰਕਰਾਂ ਦੇ ਨਾਲ ਵੀ ਜਦੋਂ ਵੀ ਆਪਣਾ ਸਰਕਾਰ 'ਚ ਆਵਾਂਗੇ ਜਾਂ ਸਰਕਾਰ ਆਉਂਦੀ ਆਪਣੀ, ਤੇ ਇਹਨਾਂ ਦਫ਼ਤਰਾਂ ਦੇ ਵਿੱਚ ਪੁਰਾਣੇ ਵਰਕਰ ਹੀ ਨਜ਼ਰ ਆਉਣਗੇ। ਹਾਂਜੀ, ਤੇ ਉਹੋ ਜਿਹਾ ਮਾਹੌਲ ਕੁਛ ਨਜ਼ਰ ਨਹੀਂ ਆਇਆ ਜੀ।
ਹਾਂ ਬਿਲਕੁਲ।
ਕੋਈ ਇੱਕ ਉੱਥੇ ਆਪਣੇ ਪਰਿਵਾਰ ਬੈਠਾ ਜੀ ਆਪਣਾ, ਲਾ ਲਓ ਤੁਸੀਂ ਵੀ ਆਪਣੇ ਬੱਚੇ ਬੈਠੇ ਨੇ ਬਾਹਰੋਂ ਆਣ ਕੇ, ਤੇ ਜਾਂ ਆਪਣਾ ਜਿਹੜੇ ਉਹਨਾਂ ਦੇ ਗਾਂਹ ਕੋਈ ਉਹਨਾਂ ਨਾਲ ਰਿਸ਼ਤੇਦਾਰੀ ਰੱਖਦਾ ਜਾਂ ਕੋਈ ਉਹਨਾਂ ਨਾਲ ਪੜ੍ਹਦਾ ਲਿਖਦਾ ਰਿਹਾ, ਉਹ ਬੈਠੇ ਨੇ।
ਨਹੀਂ ਹੁਣ ਫਿਰ ਕੌਣ ਕੌਣ ਲੋਕ ਨੇ ਉੱਥੇ ਬੈਠੇ?
ਹੋਰ ਕੋਈ ਦੂਸਰਾ ਬੰਦਾ ਤੁਹਾਨੂੰ ਕੋਈ ਵਰਕਰ ਮਤਲਬ ਨਜ਼ਰ ਆਇਆ ਆਪਾਂ ਪਾਰਟੀ ਦਾ ਜਿਹੜਾ ਕੋਈ ਪੁਰਾਣਾ ਵਰਕਰ ਸੀ, ਕੋਈ ਵੀ ਆਪਣਾ ਬੜੇ ਸੀਨੀਅਰ ਵਰਕਰ ਨੇ ਸਾਡੇ ਤੋਂ ਵੀ ਆਪਣਾ, ਜਿਨ੍ਹਾਂ ਬਹੁਤ ਮਿਹਨਤ ਕੀਤੀ ਪਾਰਟੀ ਲਈ, ਤੇ ਕੋਈ ਵੀ ਇਹੋ ਜਿਹਾ ਬੰਦਾ ਸਾਨੂੰ ਨਜ਼ਰ ਨਹੀਂ ਆਇਆ।
ਹੂੰ।
ਤੇ ਬਾਕੀ ਦੂਜੀ ਗੱਲ ਰਹੀ ਜੀ, ਜੇ ਲੋਕਾਂ ਨੇ ਇਹੋ ਕਰਪਟ ਲੋਕ ਵਿੱਚ ਪਾਰਟੀ ਦੇ ਲੈਣੇ ਸੀ ਜਾਂ ਉਹਨਾਂ ਨੂੰ ਅੱਗੇ ਰੱਖਣਾ ਸੀ, ਤੇ ਫਿਰ ਇਹਨਾਂ ਨੂੰ ਵੋਟਾਂ ਪਾਉਣ ਦਾ ਕੀ ਫਾਇਦਾ ਸੀ?
ਨਹੀਂ ਕਿਤੇ ਇਹ ਤਾਂ ਨਹੀਂ ਗਾ ਕਿ ਆਪਾਂ ਨੂੰ ਕੋਈ ਕੋਈ ਨੁਮਾਇੰਦਗੀ ਨਹੀਂ ਮਿਲੀ, ਵਾਰਡ ਦੀ ਨਹੀਂ ਮਿਲੀ, ਸ਼ਹਿਰ ਦੀ ਨਹੀਂ ਮਿਲੀ, ਜਾਂ ਕਿਸੇ ਹੋਰ ਅਹੁਦੇ ਤੇ ਨਹੀਂ ਦਿੱਤਾ ਤੇ ਇਸ ਕਰਕੇ ਨਾਰਾਜ਼ਗੀ ਹੋਵੇ?
ਤੇ ਨਹੀਂ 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 ਜੀ, ਵੇਖੋ ਵਧੀਆ ਸਵਾਲ ਹੈ ਤੁਹਾਡਾ ਬਾਠ ਸਾਹਿਬ। ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਮਤਲਬ ਔਨ ਰਿਕਾਰਡਿੰਗ ਤੁਹਾਡੇ ਤੇ ਕਹਿ ਰਿਹਾ ਚੈਨਲ ਤੇ ਵੀ ਕੋਈ ਵੀ ਇਹੋ ਜਿਹਾ ਸ਼ਖਸ ਕੋਈ ਆਮ ਆਦਮੀ ਪਾਰਟੀ ਦਾ ਦਿੱਲੀ ਤੋਂ, ਕੋਈ ਪੰਜਾਬ ਤੋਂ ਮੇਰੇ ਸਾਹਮਣੇ ਆ ਕੇ ਮੈਨੂੰ ਇੱਕ ਵਾਰੀ ਕਹਿ ਦੇ ਕਿ ਪਵਿੱਤਰ ਸਿੰਘ ਨੇ ਸਾਡੇ ਕੋਲ ਆਹ ਅਹੁਦਾ ਮੰਗਿਆ ਸੀ ਜਾਂ ਸਿਫਾਰਿਸ਼ ਕੀਤੀ ਸੀ।
ਹੂੰ।
ਮਤਲਬ ਅੱਜ ਤੱਕ ਕਿਸੇ ਅਹੁਦੇ ਦੀ ਭੁੱਖ ਨਹੀਂ ਰੱਖੀ ਤੇ ਨਾ ਅਸੀਂ ਇਹ ਲੋਕ ਭਲਾਈ ਲਈ, ਉਹ ਸਾਨੂੰ ਕਿਤੇ ਨਜ਼ਰ ਨਹੀਂ ਆਈ।
ਨਹੀਂ ਫਿਰ ਜੇ ਜੇ ਨਹੀਂ ਫਿਰ ਜਿਸ ਦਿਨ ਤੁਸੀਂ ਉਹ ਪ੍ਰੈਸ ਨੂੰ ਜਾਰੀ ਕੀਤਾ ਸੀ ਅਸਤੀਫਾ ਆਪਣਾ, ਸਾਰੀ ਪ੍ਰੈਸ ਨੂੰ ਤੁਸੀਂ ਭੇਜਿਆ ਸੀ ਨਾਲੇ ਦੀ ਨੂੰ, ਉਹ ਉਸ ਤੋਂ ਪਹਿਲਾਂ ਮੰਤਰੀ ਸਾਹਿਬ ਨੂੰ ਭੇਜਿਆ ਹੋਏਗਾ?
ਹਾਂਜੀ ਹਾਂਜੀ, ਮੈਂ ਵੇਖੋ ਜੀ ਆਪਣਾ ਸਭ ਤੋਂ ਪਹਿਲਾਂ ਅਸਤੀਫਾ ਲਿਖਿਆ, ਕਿਉਂਕਿ ਮੇਰਾ ਨਾ ਵੈਸੇ ਦੋ ਢਾਈ ਮਹੀਨੇ ਤੋਂ ਪਤਾ ਲੱਗ ਰਿਹਾ ਸੀ ਕਿ ਮਤਲਬ ਨਾਰਾਜ਼ ਚੱਲ ਰਿਹਾ ਵਾ।
ਹੂੰ।
ਜਿਸ ਤਰ੍ਹਾਂ ਵੀ ਕੋਈ ਵੀ ਆਪਣਾ ਕੰਮ ਕਹੇ ਨੇ ਆਪਣੇ ਵਾਰਡ ਦੇ ਵਿੱਚ ਵੀ ਕਰਨ ਵਾਸਤੇ, ਉਹ ਵੀ ਉਸ ਤਰੀਕੇ ਨਾਲ ਨਹੀਂ ਹੋ ਰਹੇ।
ਹੂੰ।
ਜੇ ਕੋਈ ਹੋਰ ਆਪਣਾ ਕੰਮ ਕੋਈ ਲੈ ਕੇ ਆਉਂਦਾ ਵਾ ਸਾਡੇ ਕੋਲ ਆਸ ਦੇ ਨਾਲ ਆਉਂਦਾ ਕਿ ਪੁਰਾਣੇ ਵਲੰਟੀਅਰ ਨੇ ਪਾਰਟੀ 'ਚ ਇਹਨਾਂ ਦਾ ਚੰਗਾ ਰੁਤਬਾ ਤੇ ਸਾਡਾ ਕੰਮ ਹੋ ਜਾਏਗਾ, ਤੇ ਮਤਲਬ ਇੱਕ ਵੀ ਕੋਈ ਇਹੋ ਜਿਹਾ ਕੰਮ ਨਹੀਂ ਕੋਈ ਗਿਣਾ ਸਕਦਾ ਵੀ ਜਿਹੜਾ ਆਪਣਾ ਮਤਲਬ ਉਸੇ ਵੇਲੇ ਤੁਰੰਤ ਹੋਇਆ ਹੋਵੇ।
ਤੇ ਜਿਹੜੇ ਆਪਣੇ ਸਾਥੀ ਵੀ ਨੇ ਨਾਲ ਵਰਕਰ, ਉਹ ਵੀ ਇੱਕ ਕੰਮ ਲਈ ਬਾਰ-ਬਾਰ ਗੇੜੇ ਮਾਰਨੇ, ਬਾਰ-ਬਾਰ ਕਹਿਣਾ। ਤੇ ਜਿਹੜੇ ਪਿੰਡਾਂ ਦੇ ਵਿੱਚੋਂ ਆਪਣੇ ਵੀਰ ਸਿੰਘ ਵਰਗੇ ਹੋਰ ਬੜੇ ਬੰਦੇ ਨੇ ਆਪਣਾ, ਉਹਨਾਂ ਦੇ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਤੇ ਉਹ ਆਪਣਾ ਇਹੋ ਗੱਲ ਆਂਦੇ ਵੀ ਆਪਣਾ ਸਾਡੇ ਆਹ ਕੰਮ ਨਹੀਂ ਹੋ ਰਹੇ, ਸਾਡੇ ਇਸ ਤਰ੍ਹਾਂ ਨਹੀਂ ਹੋ ਰਹੇ, ਸਾਡੀ ਸੁਣਵਾਈ ਨਹੀਂ ਹੁੰਦੀ, ਸਾਡਾ ਫੋਨ ਨਹੀਂ ਚੁੱਕਿਆ ਜਾਂਦਾ। ਤੇ ਉਹਨਾਂ ਚੀਜ਼ਾਂ ਨੂੰ ਵੇਖ ਕੇ ਨਾ ਤੇ ਫਿਰ ਮੈਂ ਉਹਨਾਂ ਨੂੰ ਇਹੋ ਗੱਲ ਕਹੀ ਕਿ ਮੈਂ ਭਰਾ ਤੁਹਾਡੇ ਅੱਗੇ ਲੱਗ ਜਾਂਦਾ, ਮੈਂ ਪਹਿਲਾਂ ਵੀ ਅੱਗੇ ਲੱਗਾ, ਹੁਣ ਵੀ ਲੱਗਦਾ, ਤੇ ਮੈਂ ਅਸਤੀਫਾ ਦੇ ਦਿੰਦਾ ਵਾਂ, ਤੇ ਤੁਸੀਂ ਫਿਰ ਵੇਖ ਲਓ, ਆਪਣਾ ਪੜਿਆ ਵਿਚਾਰ ਲਿਓ। ਤੇ ਉਹ ਫਿਲਹਾਲ ਆਪਣਾ ਬੜੇ ਬੰਦੇ ਆਪਣੇ ਟੱਚ 'ਚ ਨੇ, ਜਿਹੜੇ ਥੋੜਾ ਸਮਾਂ ਲੈ ਰਹੇ ਨੇ, ਕੋਈ ਮਜਬੂਰੀਆਂ ਨੇ ਉਹਨਾਂ ਦੀਆਂ, ਤੇ ਉਸ ਕਰਕੇ ਰੁਕੇ ਨੇ ਆਪਣਾ।
ਹੂੰ। ਮਤਲਬ ਕਿ ਉਹ ਵੀ ਛੱਡਣ ਨੂੰ ਤਿਆਰ ਨੇ?
ਹਾਂਜੀ, ਤਿਆਰ ਨੇ ਬਿਲਕੁਲ। ਮੈਂ ਇੱਕ ਵੀ ਵਰਕਰ ਨਹੀਂ ਜੇ ਕੋਈ ਖੁਸ਼ ਹੈਗਾ, ਕੋਈ ਆਪਣੀ ਮਜਬੂਰੀ ਕਰਕੇ ਲਾ ਲਓ, ਕੋਈ ਡਰ ਕਰਕੇ ਲਾ ਲਓ, ਜਾਂ ਕਿਸੇ ਨੂੰ ਆਸ ਹੈ ਕਿ ਸ਼ਾਇਦ ਅੱਜ ਨਹੀਂ ਕੱਲ ਮੇਰੀ ਸੁਣਵਾਈ ਹੋ ਜੇ। ਬੜੀ ਆਸ ਸੀ ਵੀ ਚਲੋ ਕੋਈ ਸਵਾਰਨਗੇ ਆਪਣਾ ਹੀ ਨਾਲੇ ਦਾ, ਪਰ ਉਹਨਾਂ ਵੀ ਉਸ ਤਰੀਕੇ ਨਾਲ ਮਤਲਬ ਕੋਈ ਆਪਣਾ ਕੰਮ ਨਹੀਂ ਕੀਤਾ।
ਨਹੀਂ, ਮੇਰੇ ਕਹਿਣ ਦਾ ਮਤਲਬ ਸੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਪਹਿਲਾਂ ਸਰਗਰਮ ਰਹੇ ਨੇ ਮੈਂਬਰ ਵਰਕਰ, ਉਹਨਾਂ ਦੇ ਹੱਥ ਕਮਾਂਡ ਆ ਕਿ ਜਾਂ ਦੂਜੀਆਂ ਪਾਰਟੀਆਂ ਚੋਂ ਆਏ ਨੇ?
ਹਾਂਜੀ ਹਾਂਜੀ, ਨਾ ਨਾ ਨਾ, ਦੂਜੀਆਂ ਪਾਰਟੀਆਂ ਜਿਹੜੇ ਆਏ ਨੇ ਉਹਨਾਂ ਲੋਕਾਂ ਦੇ ਹੱਥ 'ਚ ਕਮਾਂਡ ਆ ਜੀ।
ਅੱਛਾ।
ਜੇ ਉਹਨਾਂ ਦੇ ਹੱਥ 'ਚ ਹੋਵੇ ਤੇ ਉਹ ਨਾਰਾਜ਼ ਕਿਉਂ ਚੱਲਣ ਜੀ?
ਮਤਲਬ ਕਿ ਤੁਹਾਨੂੰ ਕੰਮ ਕਰਾਉਣ ਲਈ ਉਹਨਾਂ ਕੋਲ ਜਾਣਾ ਪੈਂਦਾ, ਪੁਰਾਣੇ ਬੰਦੇ ਜਿਨ੍ਹਾਂ ਨੂੰ ਨਕਾਰਿਆ ਸੀ।
ਉਹਨਾਂ ਕੋਲ ਜਾਣਾ ਪੈਂਦਾ ਸੀ, ਉਹਨਾਂ ਨੂੰ ਬਾਰ-ਬਾਰ ਕਹਿਣਾ ਪੈਂਦਾ ਸੀ। ਹਾਂਜੀ।
ਹੂੰ।
ਤੇ ਜਿਸ ਤਰ੍ਹਾਂ ਵੇਖੋ ਜੀ, ਇੱਕ ਕੈਬਨਿਟ ਮੰਤਰੀ ਪੰਜਾਬ, ਤੇ ਜੇ ਉਹਨਾਂ ਨੇ ਇੱਕ ਗੱਲ ਕਹੀ ਹੋਵੇ ਵੀ ਆ ਪ੍ਰਧਾਨ ਦਾ ਕੰਮ ਕਰੋ ਵੀ, ਹਾਂਜੀ, ਤੇ ਜੇ ਤੁਹਾਡੇ ਕੋਲ ਪੈਸੇ ਹੈਗੇ ਨੇ ਠੀਕ ਹੈ, ਨਹੀਂ ਤੇ ਮੇਰੇ ਫੰਡ ਚੋਂ ਪੈਸੇ ਲੈ ਲਓ, ਉਹਦੇ ਬਾਵਜੂਦ ਕੰਮ ਨਾ ਹੋਣ, ਮਤਲਬ ਕਿਤੇ ਨਾ ਕਿਤੇ ਚਲੋ ਦੋ ਦਿਨ, ਚਾਰ ਦਿਨ, ਹਫ਼ਤਾ ਦਾ, ਇੱਥੇ ਤੇ ਮਹੀਨਿਆਂ ਦੇ ਨਾਲ ਹੀ ਕੰਮ ਚੱਲ ਜਾਂਦੇ ਸੀ, ਪਰ ਕੰਮ ਉਹ ਨੇਪਰੇ ਚੜਦਾ ਨਹੀਂ ਜੀ।
ਹੂੰ। ਠੀਕ ਹੈ। ਸੋ ਘੋਨੇਵਾਲ ਸਾਹਿਬ, ਤੁਸੀਂ ਮੈਨੂੰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਤੇ ਰੇਤ ਦੀ ਜਿਹੜੀ ਕਾਲਾਬਾਜ਼ਾਰੀ ਹੁੰਦੀ ਹੁੰਦੀ ਸੀ ਪਹਿਲਾਂ, ਹੁਣ ਹੁਣ ਤੇ ਮੁੱਕ ਗਈ ਹੋਣੀ ਹੈ।
ਜੀ। ਹੁੰਦੀ ਜੀ ਹੁੰਦੀ। ਨਹੀਂ, ਹੁਣ ਤਾਂ ਵੇਖੋ ਹੁੰਦੀ ਹੁਣ ਵੀ ਆ।
ਹਾਂ।
ਹੁਣ ਅਹ, ਜਿਹੜੀ ਪੁਲਿਸ ਆ ਉਹਦੇ ਨਾਲ ਮਿਲੀ ਭੁਗਤ ਕਰਕੇ ਰਾਤ ਨੂੰ ਗੱਡੀਆਂ ਹੁਣ ਵੀ ਨਿਕਲਦੀਆਂ ਨੇ। ਤੇ ਪਹਿਲੋਂ ਜਿਹੜੀ ਸੀ ਇਹਨਾਂ ਨੇ ਕਾਂਗਰਸ ਨੇ ਚਲਾਈ ਸੀ, ਚਲੋ ਦੋ ਨੰਬਰ ਜੀ। ਮੈਂ ਇੱਕ ਥੋੜੀ ਜਿਹੀ ਹੋਰ ਗੱਲ ਕਰ ਦੇਣਾ ਤੁਹਾਡੇ ਮੈਂ ਮੀਡੀਅਮ ਦੇ ਰਾਹੀਂ ਵੀ ਇਹ ਗੱਲ ਜਨਤਾ ਜਨਤਾ ਤੱਕ ਜਾਣੀ ਆ। ਇਹ ਸਾਡੇ ਮਨ 'ਚ ਪਹਿਲੋਂ ਵੀ ਜ਼ਿਹਨ 'ਚ ਹੈਗਾ ਸੀ, ਪਰ ਅਸੀਂ ਭਰੋਸਾ ਕਰ ਕਰ ਚੁੱਕੇ ਸਾਂ। ਇੱਕ ਵਾਰੀ ਚਲੋ ਵੀ ਇੱਕ ਵਾਰੀ ਇਹਨੂੰ ਬੰਦੇ ਨੂੰ ਮੌਕਾ ਦਿਓ, ਮੌਕਾ ਦਿੱਤਾ, ਪਰ ਉਹਨੇ ਆਪਣੇ, ਸਾਡਾ ਬਜ਼ੁਰਗ ਦਾਦਾ ਚੇਤ ਸਿੰਘ ਸੁਣਾਉਂਦਾ ਹੁੰਦਾ ਸੀ ਵੀ ਇੱਕ ਪਿੰਡ 'ਚ ਨਾ ਤਿੰਨ ਬੰਦੇ, ਤਿੰਨੇ ਨ- ਨਾ ਕੰਮ ਬੰਦੇ। ਉਹਨਾਂ ਪਿੰਡ 'ਚ ਕੀ ਕਰਨਾ ਵੀ ਰਾਤ ਨੂੰ ਅੱਜ ਬੈਠੇ ਤੇ ਕਹਿੰਦੇ, ਇੱਕ ਕਹਿੰਦਾ ਵੀ ਇਦਾਂ ਕਰੀਏ, ਪਿੰਡ ਦੇ ਜਿਹੜੇ ਸਾਡੇ ਖੇਤ ਨੇ ਨਾ, ਇੱਥੇ ਗੰਨੇ ਲਾ ਦਈਏ। ਦੂਜਾ ਕਹਿੰਦਾ ਜੇ ਇੱਥੇ ਗੰਨੇ ਲਾਤੇ ਤਾਂ ਲੋਕਾਂ ਪਿੰਡ ਵਾਲਿਆਂ ਚੁੱਪਣੇ ਚ ਚਾਲੂ ਕਰ ਦੇਣੇ। ਇੱਕ ਕਹਿੰਦਾ ਜੀ ਛੱਲੀਆਂ ਬੀਜ ਦਿਓ, ਕਹਿੰਦਾ ਪਿੰਡ ਵਾਲੇ ਇਹ ਖਾ ਜਾਣਗੇ। ਕਹਿੰਦਾ ਇਦਾਂ ਕਰੋ, ਪਹਿਲਾਂ ਪਿੰਡ ਵਾਲਿਆਂ ਦਾ ਇੰਤਜ਼ਾਮ ਕਰੀਏ। ਉਹਨਾਂ ਲੱਕੜਾਂ ਇਕੱਠੀਆਂ ਕੀਤੀਆਂ, ਪਿੰਡ ਦੇ ਆਲੇ ਦੁਆਲੇ ਖਿਲਾਰ ਕੇ ਪਿੰਡ ਵਾਲਿਆਂ ਪਿੰਡ ਵਾਲਿਆਂ ਨੂੰ ਅੱਗ ਲਾਤੀ।
ਠੀਕ ਹੈ।
ਤੇ ਮੁੜ ਕੇ ਜਦੋਂ ਪਿੰਡ ਵਾਲੇ ਤੜਫਣ, ਉਹ ਕਹਿਣ ਲੈ ਚੂਪੋ ਸਾਡੀਆਂ ਛੱਲੀਆਂ, ਠੀਕ ਹੈ, ਤੋੜੋ ਸਾਡੇ ਗੰਨੇ। ਭਾਵੇਂ ਗੰਨੇ ਲਾਏ ਨਹੀਂ, ਪਿੰਡ ਨੂੰ ਅੱਗ ਲਾਤੀ, ਛ- ਛੱਲੀ ਬੀਜੀ ਨਹੀਂ, ਪਿੰਡ ਨੂੰ ਅੱਗ ਲਾਤੀ। ਇਹੀ ਪੰਜਾਬ ਦੇ ਹਾਲ ਜਿੰਨੇ ਨੇ ਬਾਨਵੇਂ ਦੇ ਬਾਨਵੇਂ ਸਾਰੇ ਐਮਐਲਏ ਦੇ ਇਹੋ ਹੀ ਆ।
ਕੋਈ ਕੰਮ ਕੀਤਾ ਧਾਰੀਵਾਲ ਨੇ ਕੀਤਾ ਅਜਨਾਲੇ ਹਲਕੇ ਦਾ? ਇੱਕ ਵੀ ਦੱਸੋ ਕੰਮ ਕੋਈ ਕੀਤਾ?
ਨਹੀਂ, ਉਹਦੇ ਉਹਦੇ ਵੇਖੋ ਕਹਿੰਦੇ ਆ ਕਿ ਸੜਕਾਂ ਬਣਾ ਰਹੇ ਆ ਅਸੀਂ, ਗਲੀਆਂ ਨਾਲੀਆਂ ਬਣਾ ਰਹੇ ਆ, ਸ਼ਹਿਰ ਦਾ ਵਿਕਾਸ ਕਰ ਰਹੇ ਆ, ਪਿੰਡਾਂ ਦਾ ਕਰ ਰਹੇ ਆ, ਬਿਜਲੀ ਜਿਹੜਾ ਛਿਆਹਠ ਕੇ ਵੀ ਲੈਣ ਦਾ ਇੱਥੇ ਬਿਜਲੀ ਗ੍ਰਿਡ ਜਿਹੜਾ ਉਹ ਬਲਕਿ ਸਾਰੇ ਵਿਕਾਸ ਦੇ ਕੰਮ ਆ।
ਜੀ, ਨਹੀਂ ਵੇਖੋ, ਆਪਾਂ ਦੇ ਪੰਜਾਬ ਦੇ ਹਾਲਾਤ ਜਿਹੜੇ ਇਹ ਬੱਤੀ ਆ ਤੇ ਤੁਹਾਨੂੰ ਪਤਾ ਸੜਕਾਂ ਜਿਹੜੀਆਂ ਤੇ ਬਣਦੀਆਂ ਹੀ ਆ, ਬਣਦੀਆਂ ਰਹਿਣੀਆਂ ਨਾ ਵੀ ਸਰਕਾਰ ਦਾ ਕੋਈ ਏਡਾ ਵੱਡਾ ਯੋਗਦਾਨ ਨਹੀਂ ਹੁੰਦਾ।
ਤੁਸੀਂ ਹੂੰ
ਸਾਡੇ ਜਿਹੜੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਨੇ, ਜਿੱਦਾਂ ਕਹਿੰਦੇ ਰਿਸ਼ਵਤਖੋਰੀ ਬੰਦ ਹੋਏਗੀ, ਅਫਸਰ ਤੁਹਾਡੇ ਘਰ ਆਇਆ ਕਰਨਗੇ। ਮੈਂ ਤਾਂ ਕਹਿੰਦਾ ਸਾਡੇ ਘਰ ਕੀ ਆਉਣੇ, ਅਸੀਂ ਦਫ਼ਤਰਾਂ 'ਚ ਜਾਂਦੇ, ਅਫਸਰ ਉੱਥੇ ਨਹੀਂ ਮਿਲਦੇ। ਰਿਸ਼ਵਤਖੋਰੀ ਕਹਿੰਦੇ ਅਸੀਂ ਬੰਦ ਕਰਾਂਗੇ, ਉਸੇ ਤਰ੍ਹਾਂ ਚੱਲਦੀ ਪਈ, ਜੇ ਬੰਦ ਹੋਈ ਹੈ ਤਾਂ ਮੈਨੂੰ ਦੱਸੋ। ਨਸ਼ਾ ਕਹਿੰਦੇ ਖਤਮ ਕਰਾਂਗੇ, ਨਸ਼ਾ ਉਸੇ ਤਰ੍ਹਾਂ ਚੱਲਣ ਡਿਆ। ਪੰਜਾਬ ਨੂੰ ਕੋਈ ਬਹੁਤੀਆਂ ਚੀਜ਼ਾਂ ਦੀ ਲੋੜ ਨਹੀਂ, ਭੁੱਖਾ ਨਹੀਂ ਪੰਜਾਬ, ਇਹ ਬੁਲੰਦੀਆਂ ਦਾ ਮਾਲਕ, ਲੜਦਾ ਆ, ਲੜਦਾ ਰਹੂਗਾ। ਪਰ ਜੋ ਸਾਨੂੰ ਪੰਜਾਬ ਵਿੱਚ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਪੰਜਾਬ ਦੀ ਬਰਬਾਦੀ ਆ, ਜਿਹੜੀ ਅਸੀਂ ਕਹਿ ਲਈਏ ਵੀ ਸਾਡੇ ਨੌਜਵਾਨੀ ਖਤਮ ਹੋਇਆ, ਨਸ਼ਾ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਨਸ਼ਾ ਬੰਦ ਹੋਣਾ ਚਾਹੀਦਾ।
ਹੂੰ
ਇਸੇ ਕਰਕੇ ਇੱਕ ਰਹਿ ਗਈ ਗੱਲ ਜਿਹੜੀ ਮੈਂ ਜ਼ਰੂਰੀ ਕਰਨੀ ਚਾਹੁੰਦਾ ਵੀ ਅਸੀਂ ਜ਼ਿਆਦਾ ਵਿਸ਼ਵਾਸ ਇਹਨਾਂ ਤੇ ਤਾਂ ਕੀਤਾ ਵੀ ਸਾਡੇ ਗੁਰੂ ਗ੍ਰੰਥ ਸਾਹਿਬ ਦੀਆਂ ਨਰਾਦਰੀਆਂ ਹੋਈਆਂ ਤੇ ਇਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਇੱਕੋ ਹੀ ਮੰਤਰੀ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਤੇ ਉਹਦੀ ਇਦਾਂ ਗਿੱਚੀ ਫੜ ਕੇ ਤੇ ਨੱਪ ਦਿੰਦੇ, ਉਹਨੂੰ ਬਹਾਲ ਦਿੰਦੇ।
ਜੀ, ਹਾਂ ਬਿਲਕੁਲ ਜੀ।
ਇੱਕੋ ਹੀ ਮੰਤਰੀ ਸੱਚਾ, ਉਹਨੂੰ ਅੱਗੇ ਨਹੀਂ ਆਉਣ ਦਿੰਦੇ, ਬਾਕੀ ਸਾਰੇ ਝੂਠੀ ਦੇ ਬਲੰਦੇ। ਬਸ ਮੈਂ ਤੇ ਇੰਨੀਆਂ ਕੁ ਬੇਨਤੀਆਂ ਕਰਦਾ ਵੀ ਜੋ ਇਹਨਾਂ ਤੋਂ ਆਸ ਸੀ, ਉਮੀਦ ਸੀ, ਇਹ ਖਰੇ ਨਹੀਂ ਉਤਰੇ।
ਸੁਣ
ਆਉਣ ਵਾਲੇ ਸਮੇਂ 'ਚ ਹਰੇਕ ਪਿੰਡ 'ਚ ਜਾ ਕੇ ਜਿਵੇਂ ਇਹਨਾਂ ਲਈ ਵੋਟਾਂ ਮੰਗੀਆਂ ਸੀ ਨਾ ਆਪਾਂ, ਉਹ ਤਾਂ ਇਹਨਾਂ ਦਾ ਹੱਲ ਦੱਸਾਂਗੇ ਵੀ ਇਹਨਾਂ ਨੇ ਜਿੰਨਾ ਵੀ ਪੰਜਾਬ ਦਾ ਬੁਰਾ ਕੀਤਾ, ਕਿਉਂਕਿ ਕੋਈ ਜਨਤਾ ਸਾਰੀ ਜਾਗਰੂਕ ਨਹੀਂ ਹੈਗੀ, ਜਿਨ੍ਹਾਂ ਨੂੰ ਨਹੀਂ ਪਤਾ। ਪਿੰਡ ਪਿੰਡ ਜਾ ਕੇ, ਸਾਰੇ ਪਿੰਡਾਂ ਦੇ ਵਿੱਚ ਜਾ ਜਾ ਕੇ ਅਜਨਾਲੇ ਹਲਕੇ ਦੇ ਜੋ ਧਾਰੀਵਾਲ ਨੇ ਕੀਤਾ, ਇਹਨਾਂ ਦੇ ਪੁਰਾਣੇ ਵਲੰਟੀਅਰਾਂ ਨਾਲ ਜਾਂ ਹਲਕੇ ਨਾਲ, ਜਨਤਾ ਨਾਲ ਜ਼ਾਹਿਰ ਕਰਾਂ।
ਤੇ ਮਤਲਬ ਕਿ ਹੁਣ ਇਹ ਦੱਸੋਗੇ ਕਿ ਗਲਤੀ ਸਾਡੇ ਕੋਲ ਹੋਈ ਆ, ਕੋਈ ਹੋਰ ਨਾ ਦੁਹਰਾਵੇ, ਇਹ ਕਹੋਗੇ ਵੀ ਗਲਤੀ ਕੀਤੀ ਆ ਤੁਸੀਂ?
ਹਾਂਜੀ, ਮੈਂ ਤੇ ਮੈਂ ਤਾਂ ਕਹਿ ਚੁੱਕਾ ਵੀ ਅਸੀਂ ਆਪਣੇ ਸਾਡੇ ਮੋਢਿਆਂ ਤੇ ਰੱਖ ਕੇ ਧਾਰੀਵਾਲ ਚਲਾ ਗਿਆ
ਬਿਲਕੁਲ ਜੀ ਬਿਲਕੁਲ।
ਹੂੰ
ਤੇ ਬਾਕੀ ਸਾਰੇ ਜਿੰਨੇ ਵੀ ਅਜਨਾਲੇ ਹਲਕੇ ਦੇ ਆਮ ਪਾਰਟੀ ਦੇ ਵਰਕਰ ਜਾਂ ਕੋਈ ਵੀ, ਉਹਨਾਂ ਨੂੰ ਕਹਿਣਾ ਵੀ ਆਪਣਾ ਮੋਢਾ ਕਾਇਮ ਰੱਖਿਓ, ਤੁਹਾਡੇ ਮੋਢਿਆਂ ਤੇ ਰੱਖ ਕੇ ਨਾ ਚਲਾਏ, ਮੇਰੇ ਮੋਢੇ ਤੇ ਰੱਖ ਕੇ ਚਲਾ ਗਿਆ। ਜਿਵੇਂ ਸਰਪੰਚ ਵਾਲੀ ਤੁਹਾਨੂੰ ਦੱਸੀ ਕਹਾਣੀ, ਉਹ ਮੇਰੇ ਮੋਢੇ ਤੇ ਰੱਖ ਕੇ ਚਲਾ ਲਿਆ।
ਹਾਂ,
ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੰਮ ਇਹਨਾਂ ਕੋਈ ਨਹੀਂ ਕੀਤਾ ਤੇ ਵੋਟ ਮੰਗਣ ਦੇ ਹੱਕਦਾਰ ਹੈ ਨਹੀਂ ਇਹਨਾਂ, ਬਸ ਦੂਜਿਆਂ ਆਪਣੇ ਵਲੰਟੀਅਰਾਂ ਦੇ ਮੋਢਿਆਂ ਤੇ ਰੱਖ ਕੇ ਚਲਾਉਣੀ ਆ ਤੇ ਨਾਲੇ ਇਹਨਾਂ ਨੂੰ ਚੜ੍ਹਤ ਚੜਾਵਾ ਆਉਣ ਡਿਆ ਅਕਾਲੀ ਕਾਂਗਰਸ ਵੱਲੋਂ ਤੇ ਨਾਲੇ ਇਹਨਾਂ ਨੂੰ ਲੱਗਣ ਡਿਆ, ਤੇ ਪਰ ਇਹਨਾਂ ਦਾ ਬੁਰਾ ਹਾਲ ਹੋਵੇਗਾ, ਚੌਵੀ ਚ ਇਹਨਾਂ ਦਾ ਜਲੂਸ ਨਿਕਲ ਜੂ।
ਨਹੀਂ ਕਿਤੇ ਇਹ ਨਾ ਹੋਵੇ ਕਿ ਧਾਲੀਵਾਲ ਸਾਹਿਬ ਤੁਹਾਡੇ ਗਿਲੇ ਸ਼ਿਕਵੇ ਦੂਰ ਕਰ ਦੇਣ ਤੇ ਆਪਾਂ ਫੇਰ ਪ੍ਰਚਾਰ ਲਈ ਨਿਕਲ ਤੁਰੀਏ।
ਨਹੀਂ ਇਹ ਵਿਕਣ ਵਾਲੇ ਬੰਦੇ ਨਹੀਂ ਹੈਗੇ ਜੀ,
ਨਹੀਂ ਨਹੀਂ ਨਹੀਂ, ਗਿਲੇ ਸ਼ਿਕਵੇ ਜੀ ਤੇ ਨਾ ਵਿਕਣ ਵਾਲੇ ਨਹੀਂ।
ਹਾਂ,
ਜਿੱਦਣ ਅਸੀਂ ਆਏ ਆ ਸ਼੍ਰੋਮਣੀ ਕਮੇਟੀ ਵਿੱਚੋਂ ਤੀਹ ਪੈਂਤੀ ਹਜ਼ਾਰ ਦੀ ਨੌਕਰੀ ਛੱਡ ਕੇ ਆਏ ਆ।
ਨਾ ਜੀ ਨਾ।
ਅੱਛਾ ਜੀ।
ਵੇਖੋ ਜੀ ਆਪਣਾ ਬਾੜ ਸਾਹਿਬ, ਜਦੋਂ ਤੇ ਆਪਣਾ ਪਾਰਟੀ ਤੁਰੇ ਆ ਤੇ ਉਦੋਂ ਤੇ ਸਾਨੂੰ ਪਾਰਟੀਆਂ ਸਾਡੇ ਤੱਕ ਪਹੁੰਚ ਕਰਦੀਆਂ ਰਹੀਆਂ ਨੇ,
ਸਾਹ ਮੈਂ
ਹੂੰ
ਬੜੇ ਲਾਲਚ ਦਿੱਤੇ ਨੇ ਉਹਨਾਂ ਨੇ ਤੇ ਹਰ ਤਰੀਕੇ ਨਾਲ ਉਹਨਾਂ ਆਖਿਆ ਵੀ ਅਹੁਦੇਦਾਰੀ ਵੀ ਦੇਵਾਂਗੇ, ਤੁਹਾਡਾ ਮਾਨ ਸਨਮਾਨ ਹੋਏਗਾ ਪੂਰਾ।
ਹੂੰ
ਪਰ ਆਪਣਾ ਮਨ ਨੂੰ ਜਚੀ ਨਹੀਂ ਗੱਲ ਕੋਈ ਵੀ, ਤੇ ਨਾ ਹੀ ਵਿਕਣ ਵਾਲੇ ਤੇ ਨਾ ਵਿਕੇ ਆ, ਤੇ ਨਾ ਸਾਨੂੰ ਕੋਈ ਖਰੀਦ ਸਕਦਾ ਜੀ। ਪਾਰਟੀ 'ਚ ਕੰਮ ਕੀਤਾ ਵਾ, ਇਮਾਨਦਾਰੀ ਨਾਲ ਕੀਤਾ, ਮਿਹਨਤ ਪੂਰੀ ਕੀਤੀ ਆ, ਤੇ ਪਰ ਉਹ ਮੁੱਲ ਨਹੀਂ ਪਿਆ ਜੀ ਆਪਣਾ। ਅਸੀਂ ਮੁੱਲ ਸਿਰਫ ਇੰਨਾ ਕੁ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਾਡੇ ਤੱਕ ਆਉਂਦੇ ਨੇ ਤੇ ਉਹ ਬੜੀ ਆਸ ਲੈ ਕੇ ਆਉਂਦੇ ਨੇ ਕਿ ਸਾਡਾ ਕੰਮ ਹੋਵੇ, ਤੇ ਅਸੀਂ ਉਹਨਾਂ ਨਾਲ ਵਾਅਦੇ ਵੀ ਕੀਤੇ ਸੀ। ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਇਲੈਕਸ਼ਨ ਤੋਂ ਪਹਿਲਾਂ ਆਪਣੀ ਭੈਣ ਹੀ ਆਪਣਾ ਜਿਹੜੀ ਧਾਰੀਵਾਲ ਸਾਹਿਬ ਦੀ ਨੂੰਹ ਆ, ਤੇ ਆਪਣੇ ਭੈਣ ਜੀ ਚਲੋ ਛੋਟੇ, ਉਹਨਾਂ ਦੇ ਨਾਲ ਵਰਕ ਕੀਤਾ ਅਸੀਂ, ਆਪਣਾ ਕੰਪੇਨ ਕੀਤੀ ਜਦੋਂ, ਤੇ ਘਰ ਘਰ ਗਏ ਆ। ਕਈਆਂ ਘਰਾਂ ਦੇ ਵਿੱਚ ਉਹ ਵੇਖ ਕੇ ਤੇ ਭਾਵੁਕ ਹੋ ਜਾਂਦੇ ਸੀ ਆਪਣਾ ਵੀ ਇੰਨਾ ਘਰ ਟੁੱਟਾ ਤੇ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਹਾਂਜੀ, ਛੱਤ ਦੇ ਵਿੱਚ ਟੋਏ ਪਏ ਨੇ, ਤੇ ਉਹਨਾਂ ਦਾ ਆਪਣਾ ਮਤਲਬ ਉਹਨਾਂ ਨਾਲ ਵਾਅਦੇ ਕੀਤੇ ਇਹਨਾਂ ਨੇ ਵੀ ਸਾਡੀ ਸਰਕਾਰ ਆਉਣ ਦਿਓ, ਸਾਨੂੰ ਐਮਐਲਏ ਬਣਾ ਦਿਓ ਤੇ ਅਸੀਂ ਪੂਰਾ ਕਰਾਂਗੇ। ਮੈਂ ਅੱਜ ਭੈਣ ਨੂੰ ਪੁੱਛਣਾ ਚਾਹੁੰਦਾ ਕਿ ਕਦੀ ਦੁਬਾਰਾ ਇਲੈਕਸ਼ਨ ਹੋਣ ਤੋਂ ਬਾਅਦ ਜਦੋਂ ਆਪਣਾ ਮੰਤਰੀ ਬਣ ਗਏ ਜੇ ਤੁਸੀਂ ਕੈਬਨਿਟ ਮੰਤਰੀ, ਜਾਂ ਆਪਣਾ ਇੱਕ ਵਾਰੀ ਵੀ ਉਹਨਾਂ ਦੇ ਘਰ ਜਾ ਕੇ ਤੁਸੀਂ ਉਹਨਾਂ ਦਾ ਹਾਲ ਪੁੱਛਿਆ ਵੀ ਹਾਂਜੀ ਭੈਣ ਜੀ ਤੁਹਾਡੇ ਨਾਲ ਵਾਅਦਾ ਕੀਤਾ ਅਸੀਂ ਤੁਹਾਡੀ ਵੀ ਛੱਤ ਬਣਾਵਾਂਗੇ, ਤੇ ਤੁਸੀਂ ਉਹਨਾਂ ਦਾ ਕਦੀ ਹਾਲ ਵੀ ਪੁੱਛਿਆ ਜਾ ਕੇ ਕਿ ਤੁਹਾਡਾ ਹਾਲ ਕੀ ਹੈ? ਛੱਤ ਬਣਾਉਣੀ ਤੇ ਬੜੀ ਦੂਰ ਦੀ ਗੱਲ ਹੈ। ਤੇ ਇਸ ਕਰਕੇ ਆਪਣਾ ਵਾਅਦੇ ਬੜੇ ਬੜੇ ਕੀਤੇ ਸੀ ਬੜਾ ਉਸ ਤਰੀਕੇ ਨਾਲ, ਤੇ ਆਂਦੇ ਵੀ ਲੋਕ ਸੇਵਾ ਕਰਨ ਆਏ ਆ, ਪਰ ਲੋਕ ਸੇਵਾ ਕਿੱਥੇ ਚੱਲਣ ਡਈ ਜੇ?
ਨਹੀਂ ਹੁਣ
ਆਮ ਬੰਦਾ ਜਿਹੜਾ ਵਾ ਉਹ ਦੁਖੀ ਜੇ ਅੱਜ ਵੀ, ਜਿਹੜਾ ਤਗੜਾ ਬੰਦਾ ਵਾ ਉਹ ਜਾਂਦਾ ਜੇ ਸਿੱਧਾ ਹੀ ਆਪਣਾ ਅੰਦਰ ਕੰਮ ਕਰਾ ਕੇ ਗਾਂਹ ਹੁੰਦਾ।
ਮਤਲਬ ਕਿ ਉਹ ਪਹਿਲਾਂ ਵਾਲੇ ਸਿਸਟਮ ਆ ਵੀ ਕੋਈ ਬਦਲਾਅ ਵਾਲੀ ਗੱਲ ਨਹੀਂ ਲੱਗਦੀ ਜਿਹਦਾ,
ਉਹੋ ਹੀ ਸਿਸਟਮ ਜੀ ਆਪਣਾ, ਬਦਲਾਅ ਵਾਲੀ ਕੋਈ ਗੱਲ ਨਹੀਂ ਜੀ, ਕੋਈ ਮਾੜੇ ਬੰਦੇ ਦੀ ਸੁਣਵਾਈ ਜਾਂਦੀ।
ਜ਼ਿਆਦਾ ਰੌਲਾ ਪੈ ਗਿਆ ਜੀ ਅੱਗੇ ਨਾਲੋਂ।
ਮਤਲਬ ਕਿ ਜੇ ਕੋਈ ਅਕਾਲੀ ਕਾਂਗਰਸੀ ਜਿਹਦਾ
ਹਾਂਜੀ, ਬਾਕੀ ਹੁਣ ਤੁਸੀਂ ਗੱਲ ਕੀਤੀ ਵੀ ਬੱਤੀ ਆਪਣਾ ਵੱਡਾ ਕਰਤਾ ਆਪਣਾ ਬਿਜਲੀ ਘਰ, ਜਾਂ ਇੱਥੇ ਆਪਣਾ ਹਸਪੀਟਲ 'ਚ ਵੀ ਬੱਤੀ ਜਿਹੜੀ ਆਂਦੇ ਚੌਵੀ ਘੰਟੇ ਕੀਤੀ ਆ।
ਬਿਜਲੀ ਘਰ, ਹੂੰ ਆ ਮਹੱਲਾ ਕਲੀਨਿਕ ਖੋਲ ਦਿੱਤੇ ਆ।
ਹਾਂਜੀ, ਉੱਥੇ ਸੁਵਿਧਾ ਵੇਖੋ ਜਾ ਕੇ ਪੂਰੀਆਂ ਹੈਗੀਆਂ ਨੇ।
ਸੋ
ਆ ਥੋੜੇ ਦਿਨਾਂ ਦੀ ਗੱਲ, ਇੱਕ ਵੀਡੀਓ ਵਾਇਰਲ ਹੋਣ ਦੀ ਤੁਸੀਂ ਵੇਖਿਆ ਹੀ ਹੋਣਾ ਆਪਣਾ, ਵੀ ਉਹ ਇੱਕ ਮਰੀਜ਼ ਨੂੰ ਉੱਥੋਂ ਹਸਪੀਟਲ ਚੋਂ ਚੁੱਕ ਕੇ ਨਾਲੇ ਵਾਲੇ ਚੋਂ ਅੰਮ੍ਰਿਤਸਰ ਲੈ ਕੇ ਗਏ ਨੇ ਵੀ ਇੱਥੇ ਨਾ ਤੇ ਡਾਕਟਰ ਆ ਤੇ ਨਾ ਕੋਈ ਦਵਾਈ ਦਾਰੂ ਮਿਲਣ ਦਿਆ।
ਹੂੰ
ਤੇ ਉਹ ਚੀਜ਼ਾਂ ਨੂੰ ਤੇ ਅਸੀਂ ਪੂਰੀਆਂ ਨਹੀਂ ਕਰਨ ਦੇ, ਤੇ ਬੱਤੀ ਨੂੰ ਦੱਸੋ ਵੀ ਅਸੀਂ ਕੀ ਕਰਾਂਗੇ ਆਪਣਾ। ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਨੇ, ਉੱਥੇ ਐਕਸ-ਰੇ ਮਸ਼ੀਨ ਆ ਜਾਂ ਆਪਣਾ ਹੋਰ ਵੀ ਟੈਸਟ ਹੁੰਦੇ ਨੇ ਲੈਬੋਰਟਰੀ ਦੇ ਵਿੱਚ, ਉਹ ਚੀਜ਼ਾਂ ਤੇ ਆਪਾਂ ਨੂੰ ਮਿਲ ਨਹੀਂ ਦਈਆਂ ਸੁਵਿਧਾ, ਤੇ ਅਸੀਂ ਬੱਤੀ ਨੂੰ ਕੱਲੀ ਨੂੰ ਕੀ ਕਰਾਂਗੇ ਜੀ?
ਸੋ ਮਤਲਬ ਕਿ ਹੁਣ ਪ੍ਰਚਾਰ ਫਿਰ ਦੋਨੋਂ ਭਰਾ ਰਲ ਕੇ ਕਰੋਗੇ ਸਰਕਾਰ ਦੇ ਵਿਰੁੱਧ ਵੀ ਇਹਨਾਂ ਨੇ
ਹਾਂਜੀ ਹਾਂਜੀ ਜੀ, ਬਿਲਕੁਲ
ਨਹੀਂ, ਵਿਰੋਧ ਨਹੀਂ
ਧੋਖਾ
ਜੀ, ਬਿਲਕੁਲ।
ਕਰਾਂਗੇ,
ਕੀਤਾ।
ਅਸੀਂ ਨਾ ਹੁਣ
ਵਿਰੋਧ ਨਹੀਂ ਕਰਾਂਗੇ।
ਹਾਂ,
ਇਹਨਾਂ ਦੀਆਂ ਨੀਤੀਆਂ ਜੋ ਨੇ, ਜੋ
ਹਾਂਜੀ
ਨੀਤੀਆਂ ਨੇ।
ਇਹਨਾਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ, ਜਨਤਾ ਨਾਲ ਕੀਤਾ, ਪੰਜਾਬ ਨਾਲ ਕੀਤਾ। ਮਤਲਬ ਕਿ ਜਿਹੜਾ ਹਜਾਣਾ ਅਜਨਾਲਾ ਹਲਕਾ ਜਿਹੜਾ ਪਹਿਲੋਂ ਬੜੇ ਚਿਰ ਦਾ ਪਛੜਿਆ ਸੀ, ਪਹਿਲੋਂ ਬੋਣੀ ਦੇ ਉਮੀਦਾਂ ਸੀ, ਉਹ ਉਹਨੂੰ ਬੜੀ ਵਾਰੀ ਬਣਾਇਆ ਤੇ ਉਹ ਵੀ ਉਹਦੇ ਤੁਹਾਨੂੰ ਉਮੀਦ ਜਿਹੜੀਆਂ ਸੀ ਉਹ ਵੀ ਨਾ ਖਰੀਆਂ ਉਤਰੀਆਂ। ਤੇ ਹੁਣ ਜਿੰਨਾ ਇਹਨਾਂ ਪੰਜਾਬ ਦੇ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਜਾਂ ਫਿਰ ਅਜਨਾਲਾ ਵਿੱਚ ਰਹਿੰਦੇ ਹਲਕੇ ਦੇ ਵਿੱਚ ਲੋਕਾਂ ਦੇ ਨਾਲ ਇਸ ਇਨਸਾਨ ਧਾਰੀਵਾਲ ਨੇ ਧੋਖਾ ਕੀਤਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਜਾ ਕੇ ਤੋਂ ਘਰ ਘਰ ਜਾ ਕੇ ਕਰਾਂਗੇ।
ਹੂੰ
ਅੱਗੇ ਜਿਵੇਂ ਵੋਟਾਂ ਮੰਗਦੇ ਆ ਪਾਰਟੀ ਲਈ, ਦੁਬਾਰਾ ਫਿਰ ਮੰਗਾਂਗੇ।
ਨਹੀਂ ਹੁਣ ਲੋ ਲੋਕ ਸਭਾ ਦੀਆਂ ਚੋਣਾਂ ਨੇ, ਇਹ ਚ ਵੀ ਕਰੋਗੇ ਪੂਰਾ ਵਰਕ?
ਅੱਜ
ਪੂਰਾ ਜੀ ਪੂਰਾ ਜ਼ੋਰ ਪੂਰਾ।
ਬਾੜ ਸਾਹਿਬ ਆ ਜਿੱਥੇ ਅਸੀਂ ਖਲੋਤੇ ਆ, ਤੁਸੀਂ ਇੱਥੋਂ ਦਾ ਵੇਖ ਲਓ ਵੀ ਆਹ ਜਿਹੜੀ ਗਲੀ 'ਚ ਆਏ ਜੇ ਤੁਸੀਂ, ਤੇ ਇੱਥੇ ਤਾਜ਼ੀ ਮਿੱਟੀ ਪਈ ਆਪਣਾ, ਤੇ ਦੋ ਚਾਰ ਦਿਨ ਪਹਿਲਾਂ ਬਰਸਾਤ ਹੋਈ ਸੀ, ਤੇ ਇੱਥੋਂ ਲੋਕਾਂ ਕੋ ਆ ਮਹੱਲੇ ਵਾਲਿਆਂ ਕੋ ਲੰਘਿਆ ਨਹੀਂ ਜਾ ਰਿਹਾ, ਤੇ ਉਹ ਹਾਂਜੀ ਇੰਨੇ ਜ਼ਿਆਦਾ ਤੰਗ ਪਰੇਸ਼ਾਨ ਨੇ ਆਪਣਾ, ਤੇ ਉਹ ਪਤਾ ਨਹੀਂ ਉਹਨਾਂ ਨੂੰ ਮੇਰੇ ਹਿਸਾਬ ਨਾਲ ਛੇ ਮਹੀਨੇ ਹੋ ਗਏ ਹੋਣੇ ਇਸ ਗਲੀ ਦੀ ਮੰਗ ਕਰਦਿਆਂ ਨੂੰ।
ਹੂੰ ਹਾਂ ਬਿਲਕੁਲ।
ਤੇ ਉਹ ਅਜੇ ਤੱਕ ਗਲੀ ਨਹੀਂ ਜੇ ਬਣੀ ਆਪਣਾ।
ਮੈਂ ਇੱਕ ਸੁਨੇਹਾ ਹੋਰ ਥੋੜਾ ਜਿਹਾ ਦੇਵਾਂ ਤੁਹਾਡੇ,
ਤੇ ਹਾਂਜੀ।
ਦਿਓ ਦਿਓ ਜੀ, ਦਿਓ ਜ਼ਰੂਰ।
ਇੱਕ ਸੁਨੇਹਾ ਆ ਮੇਰਾ ਧਾਰੀਵਾਲ ਸਾਹਿਬ ਨੂੰ ਹੁਣ ਵੀ ਧਾਰੀਵਾਲ ਸਾਹਿਬ, ਤੁਸੀਂ ਸਾਨੂੰ ਕਹਿ ਕੇ ਸਾਡੇ ਪਿੰਡ ਦੇ ਸਰਪੰਚ ਦੀ ਇਨਕੁਆਰੀ ਲਾਈ ਆ, ਤੇ ਮੈਂ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਹਜੇ ਵੀ ਵੀ ਜਿੱਦਾਂ ਇਨਕੁਆਰੀ ਚੱਲ ਰਹੀ ਆ, ਉਹ ਇਨਕੁਆਰੀ ਸਾਨੂੰ ਸਾਫ਼ ਸੁਥਰੀ ਚਾਹੀਦੀ ਆ।
ਲੱਗ
ਤੇ ਜਿਹੜੇ ਸਰਪੰਚ ਨੂੰ ਤੁਸੀਂ ਨਾਲ ਲਾਇਆ ਨਾ, ਤੇ ਜੇ ਉਹ ਸਾਫ਼ ਸੁਥਰਾ, ਇਹ ਵੀ ਉਹਦੇ ਨਾਲ ਆ, ਪਰ ਤੁਹਾਡੇ ਕਹਿਣ ਤੇ ਇਨਕੁਆਰੀ ਲੱਗੀ, ਸਾਡੇ ਕਹਿਣ ਤੇ ਨਹੀਂ ਲੱਗੀ। ਤੇ ਧਾਰੀਵਾਲ ਨੇ ਕਹਿ ਕੇ ਲਵਾਈ, ਭਾਵ ਸਾਡੇ ਮੋਢਿਆਂ ਤੇ ਰੱਖ ਕੇ ਚਲਾਈ। ਮੈਂ ਤੇ ਇੰਨੀਆਂ ਕੁ ਬੇਨਤੀਆਂ ਤੁਹਾਡੇ ਮਾਧਿਅਮ ਦੇ ਰਾਹੀਂ ਕਰਦਾ ਅੱਜ ਅੱਜ ਨਾਲ ਆ।
ਤੇ ਅੱਜ ਤੇ ਹੁਣ ਸਰਪੰਚ ਉਹਦੇ ਨਾਲ ਆ। ਹਾਂ,
ਇਹੀ ਤੇ ਕਰਨਾ ਵੀ ਅਸੀਂ ਹੁਣ ਇੱਕ ਬੰਨੇ ਸਾਡੇ ਕੋਲ ਇਨਕੁਆਰੀ ਲਵਾ ਲਈ, ਪਹਿਲਾਂ ਦੋ ਪਾਰਟੀਆਂ ਕਰਕੇ ਪਾਰਟੀਆਂ ਨੇ ਸਾਨੂੰ ਭਰਾਵਾਂ ਨੂੰ ਲੜਾਇਆ, ਹੁਣ ਤੀਜੀ ਪਾਰਟੀ ਆ ਗਈ, ਅੱਜ ਸਾਡੇ ਮੋਢੇ ਤੇ ਰੱਖ ਕੇ ਸਾਡੀ ਸਰਪੰਚ ਨਾਲ ਦੁਸ਼ਮਣੀ ਪਾਤੀ, ਆਪ ਆਪ ਨੂੰ ਨਾਲ ਲਾ ਲਿਆ। ਇਹਦੇ ਪਿੱਛੇ ਧਾਰੀਵਾਲ ਨੂੰ ਮੈਂ ਸਵਾਲ ਪੁੱਛਦਾ ਵੀ ਕਾਰਨ ਕੀ ਹੈ, ਸਾਡੇ ਕੋਲ ਕਿਹੜੀ ਚੀਜ਼ ਸੀ ਤੈਨੂੰ ਉਹਦੇ ਕੋਲੋਂ ਮਿਲ ਗਈ? ਉਹੀ ਬੰਦਾ ਤੇਰਾ ਪਿੰਡ 'ਚ ਪੋਸਟਰ ਨਹੀਂ ਲੱਗਣ ਦਿੰਦਾ, ਉਹੀ ਬੰਦਾ ਤੇਰਾ ਪਿੰਡ ਦੇ ਵਿੱਚ ਬੂਥ ਨਹੀਂ ਲੱਗਣ ਦਿੰਦਾ, ਉਹੀ ਬੰਦਾ ਤੇਰਾ ਪਿੰਡ 'ਚ ਪ੍ਰਚਾਰ ਨਹੀਂ ਸੀ ਹੋਣ ਦਿੰਦਾ, ਉਹੀ ਬੰਦਾ ਤੇਰੀਆਂ ਭੰਡੀਆਂ ਕਰਦਾ ਸੀ, ਉਹੀ ਬੰਦਾ ਤੈਨੂੰ ਕਹਿੰਦਾ ਦੁੱਕੀ ਤਿੱਕੀ ਦਾ ਧਾਰੀਵਾਲ ਅੱਜ ਕਿਵੇਂ ਤੇਰੇ ਨਾਲ ਰਲ ਗਿਆ, ਅੱਜ ਕਿਵੇਂ ਤੂੰ ਨਾਲ ਲਾ ਲਿਆ। ਇਹ ਸਾਰੀ ਜਿਹੜੀ ਕਾਰਗੁਜ਼ਾਰੀ ਹੋਈ ਆ ਅਮਰੀਕਾ ਤੋਂ ਹੋਈ ਆ, ਖੁਸ਼ਪਾਲ ਦਾ ਸੱਜਣ ਹੈ, ਉਹਦੇ ਰਾਹੀਂ ਜੋ ਦੇਣ ਲੈਣ ਹੋਇਆ ਮੰਤਰੀ ਦੇ ਨਾਲ ਸਰਪੰਚ ਦਾ। ਮੈਂ ਤੇ ਇਹੀ ਸਿੱਧਾ ਹੀ ਕਹਿਣਾ, ਅਫਵਾਹਾਂ ਨਹੀਂ।
ਮਤਲਬ ਕਿ ਇਹ ਅਫਵਾਹਾਂ ਵੀ ਨੇ। ਸੋ ਅਹ, ਦੋਸਤੋ, ਇਹ ਨੇ ਅਹ, ਅਹ, ਭਾਜੀ ਪਵਿੱਤਰ ਸਿੰਘ ਫੈਂਸੀ ਤੇ ਭਾਈ ਵੀਰ ਸਿੰਘ ਘੋਨੇਵਾਲ ਤੋਂ, ਜਿਨ੍ਹਾਂ ਦੀ ਮੈਂ ਅੱਗੇ ਵੀ ਗੱਲ ਕੀਤੀ ਆ ਕਿ ਇਹ ਪੁਰਾਣੇ ਵਲੰਟੀਅਰ ਸਨ, ਵਰਕਰ ਸਨ ਆਮ ਆਦਮੀ ਪਾਰਟੀ ਦੇ, ਪਰ ਇਹਨਾਂ ਦੇ ਅੱਜ ਇੱਕ ਰੋਸ ਹੈ ਕਿ ਇਹਨਾਂ ਨੂੰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਦਾ ਹੀ ਅੱਖੋਂ ਪਰੋਖੇ ਕੀਤਾ ਗਿਆ। ਤੇ ਅਜਿਹੇ ਹੋਰ ਵੀ ਬੜੇ ਨੌਜਵਾਨ ਵਰਕਰ ਹੋਣੇ ਆ ਜਿਨ੍ਹਾਂ ਦੇ ਨਾਲ ਜਿਨ੍ਹਾਂ ਦਾ ਰੋਸ ਆਪਣੇ ਮਨ ਚ ਹੋਣਾ ਆ, ਸਮਾਂ ਆਉਣ ਤੇ ਕੱਢਣ ਦੀ ਸੋਚ ਰਹੇ ਹੋਣੇ ਆ। ਸੋ ਤੁਸੀਂ Rozana Dastak ਦੇ ਨਾਲ ਜੁੜੇ ਰਹਿਣਾ, ਕੋਸ਼ਿਸ਼ ਕਰਾਂਗੇ ਕਿ ਅਜਨਾਲੇ ਹਲਕੇ ਦੀ ਹੋਰ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ।